ਸਤਿ ਸ਼੍ਰੀ ਅਕਾਲ, ਮੈਂ ਹਰਜਿੰਦਰ ਸਿੱਧੂ। ਅੱਜ ਦੀ ਗੱਲਬਾਤ ਬਹੁਤ ਖਾਸ, ਖਾਸ ਕਰਕੇ ਉਹਨਾਂ ਨੌਜਵਾਨਾਂ ਲਈ, ਉਹਨਾਂ ਲੋਕਾਂ ਲਈ ਜਿਹੜੇ ਕੁਝ ਕਰਨਾ ਚਾਹੁੰਦੇ ਨੇ, ਜਿਨ੍ਹਾਂ ਦਾ ਸੁਪਨਾ ਹੈ ਕਿ ਅਸੀਂ ਆਪਣਾ Business ਸ਼ੁਰੂ ਕਰਨਾ ਹੈ, ਉਹ ਚਾਹੇ ਛੋਟਾ ਹੋਵੇ ਚਾਹੇ ਵੱਡਾ ਹੋਵੇ, ਜਿਹੜੇ ਜੌਬ ਨੂੰ ਜਾਂ ਨੌਕਰੀ ਨੂੰ ਤਰਜੀਹ ਨਹੀਂ ਦਿੰਦੇ, ਜੋ ਆਪਣੇ ਘਰ ਤੋਂ ਵੱਡੇ Business ਦੇ ਸੁਪਨੇ ਵੇਖਦੇ ਆ। ਸੋ ਅੱਜ ਦੀ ਗੱਲਬਾਤ ਇਸੇ ਨਾਲ ਹੀ ਸੰਬੰਧਿਤ ਹੈ। ਇੱਕ ਅਦਾਰਾ ਹੈ MSME, centre government ਦਾ ਅਦਾਰਾ, ਉਸ ਦੀਆਂ ਬਹੁਤ ਸਾਰੀਆਂ ਸਕੀਮਾਂ ਨੇ, ਪਰ ਉਹਨਾਂ ਸਕੀਮਾਂ ਦਾ ਫਾਇਦਾ ਅਸੀਂ ਕਿਵੇਂ ਲੈਣਾ ਜਾਂ ਉਹਨਾਂ ਦੇ ਵਿੱਚ ਜਿਹੜੇ ਜਿਹੜੇ ਰੁਜ਼ਗਾਰ ਨਾਲ ਸੰਬੰਧਿਤ ਅੱਗੇ ਕੰਮ ਹੈਗੇ ਨੇ ਜਾਂ ਜਿਹੜੀਆਂ ਕੋਈ ਉਹਦੀਆਂ ਯੋਗਤਾਵਾਂ ਹੈਗੀਆਂ ਨੇ, ਉਹ ਕਿਵੇਂ ਪੂਰੀਆਂ ਕਰਨੀਆਂ, ਅੱਜ ਦੀ ਗੱਲਬਾਤ ਇਸੇ ਤੇ ਖਾਸ ਰਹੇਗੀ। ਮੇਰੇ ਨਾਲ ਜੁੜੇ ਹੋਏ ਨੇ ਸ਼੍ਰੀ ਅਮਿਤ ਸ਼ਰਮਾ ਜੀ, ਗੱਲਬਾਤ ਕਰਾਂਗੇ। ਅਮਿਤ ਜੀ, ਸਤਿ ਸ਼੍ਰੀ ਅਕਾਲ।
ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਤਾਂ ਸਰ, ਮੇਰਾ ਨਾਮ ਅਮਿਤ ਸ਼ਰਮਾ ਹੈ, ਮੈਂ ਡਾਇਰੈਕਟਰ ਵਾਸ਼ਲਿੰਕਰ ਪ੍ਰਾਈਵੇਟ ਲਿਮਟਿਡ ਤੋਂ ਹਾਂ ਤੇ ਤੁਸੀਂ ਗੱਲ ਕੀਤੀ CICU ਤੇ YBLF, ਸਾਡੀ ਕਮਿਊਨਿਟੀ ਹੈ Chamber of Industrial and Commercial Undertaking। ਇਹ ਇੱਕ ਬਹੁਤ ਵੱਡੀ ਸੰਸਥਾ ਹੈ ਜਿਹਦੇ ਅੰਡਰ ਅਰਾਊਂਡ 1200 ਤੋਂ 1300 ਡਾਇਰੈਕਟ ਮੈਂਬਰਸ ਨੇ ਔਰ 10,000 ਪਲੱਸ ਜਿਹੜੇ ਸਾਡੇ ਇਨਡਾਇਰੈਕਟ ਮੈਂਬਰਸ ਨੇ। 34 ਵੱਡੀ ਵੱਡੀ ਐਸੋਸੀਏਸ਼ਨਾਂ ਜਿਹਦੇ ਵਿੱਚ ਫੂਡ, ਟੈਕਸਟਾਈਲ, ਐਗਰੀਕਲਚਰ, ਇੰਜੀਨੀਅਰਿੰਗ ਜਿਹੜੀ ਹੈਗੀ ਹੈ, ਉਹ ਇਹਨੂੰ ਰਿਪੋਰਟ ਕਰਦੀਆਂ ਨੇ। ਤਾਂ CICU ਇੱਕ ਇੱਦਾਂ ਦੀ ਐਸੋਸੀਏਸ਼ਨ ਹੈ ਜਿਹੜੀ ਇੰਡਸਟਰੀ ਦੇ ਜਿੰਨੇ ਵੀ ਪੇਨ ਏਰੀਆਜ਼ ਹੁੰਦੇ ਨੇ, ਚਾਹੇ ਉਹ GST ਨੂੰ ਲੈ ਕੇ ਹੈ, ਐਕਸਪੋਰਟ ਨੂੰ ਲੈ ਕੇ ਹੈ, ਸਰਕਾਰ ਦੀ ਗਤੀਵਿਧੀਆਂ ਨੂੰ ਲੈ ਕੇ ਹੈ, ਕੋਈ ਸਕੀਮਸ ਨੂੰ ਲੈ ਕੇ ਹੈ, ਉਹ ਸਾਰੇ ਪੇਨ ਏਰੀਆਜ਼ ਨੂੰ ਸਰਕਾਰ ਤੱਕ ਲੈ ਕੇ ਜਾਂਦਾ ਹੈ। ਤੇ ਸਾਡਾ ਇਹ CICU ਦਾ ਇਹ ਕੰਮ ਹੈ ਕਿ ਕੋਈ ਵੀ ਪ੍ਰੋਬਲਮ ਇੰਡਸਟਰੀ ਨੂੰ ਆਏਗੀ, ਉਸ ਪ੍ਰੋਬਲਮ ਨੂੰ ਅਸੀਂ ਸਰਕਾਰ ਨੂੰ ਰਿਪਰੈਜ਼ੈਂਟ ਕਰੀਏ ਤੇ ਉਹਦਾ ਹੱਲ ਕਰਵਾ ਕੇ ਜਿਹੜਾ ਹੈਗਾ ਉਹ ਆਪਣੇ ਇੰਡਸਟਰੀਅਲ ਮੈਂਬਰਸ ਨੂੰ ਦਈਏ।
MSME ਬਾਰੇ ਅਸੀਂ ਬਹੁਤ ਚਿਰ ਤੋਂ ਸੁਣਦੇ ਆ ਰਹੇ ਹਾਂ। MSME ਬਹੁਤ ਸਾਰੇ ਉਹਨਾਂ ਨੌਜਵਾਨਾਂ ਨੂੰ, ਉਹਨਾਂ ਲੋਕਾਂ ਨੂੰ ਸਪੋਰਟ ਕਰਦੀ ਹੈ ਜਿਨ੍ਹਾਂ ਨੇ ਆਪਣਾ ਕੋਈ ਕੰਮ ਸ਼ੁਰੂ ਕਰਨਾ ਹੈ, ਜਿਨ੍ਹਾਂ ਨੇ ਭਾਵੇਂ ਛੋਟੇ ਪੱਧਰ ਤੇ ਕਰਨਾ ਚਾਹੇ ਵੱਡੇ ਪੱਧਰ ਤੇ ਕਰਨਾ। MSME ਬਾਰੇ ਸਾਨੂੰ ਥੋੜ੍ਹਾ ਦੱਸੋ। ਸੁਣਨ ਦੇ ਵਿੱਚ ਆਇਆ ਕਿ ਅੱਜ ਕੱਲ੍ਹ ਇਹਦਾ ਨਾਮ ਚੇਂਜ ਹੋ ਗਿਆ।
ਜੀ ਸਰ, MSME ਨੂੰ ਜਾਣਨ ਤੋਂ ਪਹਿਲਾਂ ਸਭ ਤੋਂ ਪਹਿਲਾਂ ਅਸੀਂ ਇਹ ਅੰਡਰਸਟੈਂਡ ਕਰੀਏ ਵੀ MSME word ਜਿਹੜਾ ਹੈਗਾ ਉਹਦੀ ਫੁੱਲ ਫਾਰਮ ਕੀ ਹੈ, ਉਹਦੀ ਡੈਫੀਨੇਸ਼ਨ ਕੀ ਹੈ। MSME ਜਿਹੜਾ ਸਟੈਂਡ ਕਰਦਾ ਉਹ ਹੈਗਾ ਮਾਈਕਰੋ ਸਮਾਲ ਮੀਡੀਅਮ ਐਂਟਰਪ੍ਰਾਈਜ਼ਸ। ਬਹੁਤ ਸਾਰੇ ਇੰਡਸਟਰੀ ਨੂੰ ਇਹ ਨਹੀਂ ਪਤਾ ਹੁੰਦਾ ਜਾਂ ਜਿਹਨੇ ਆਪਣਾ Business ਸ਼ੁਰੂ ਕਰਨਾ ਵੀ ਅਸੀਂ ਕਿਸ ਕੈਟਾਗਰੀ 'ਚ ਫਾਲ ਕਰਦੇ ਹਾਂ। ਤਾਂ ਉਹਦੇ ਸਰਕਾਰ ਨੇ ਦੋ ਮਾਪਦੰਡ ਦਿੱਤੇ ਨੇ। ਸਭ ਤੋਂ ਪਹਿਲਾਂ ਕਿ ਤੁਹਾਡੇ ਅੰਦਰ ਮਸ਼ੀਨਰੀ ਕਿੰਨੇ ਵੈਲਿਊ ਦੀ ਹੈ, ਦੂਸਰੀ ਤੁਹਾਡੀ ਟਰਨਓਵਰ ਜਾਂ ਤੁਹਾਡੀ ਸੇਲ ਕਿੰਨੀ ਹੈ। ਤਾਂ ਅਗਰ ਆਪਾਂ ਮਾਈਕਰੋ ਯੂਨਿਟ ਦੀ ਗੱਲ ਕਰੀਏ, ਜਿਹੜਾ ਮਾਈਕਰੋ 'ਚ ਫਾਲ ਕਰਦਾ ਹੈ, ਉਹਦੇ ਵਿੱਚ ਸਰਕਾਰ ਦਾ ਜਿਹੜਾ ਦਿੱਤਾ ਹੋਇਆ ਡੈਫੀਨੇਸ਼ਨ ਹੈ, ਜਿਹੜਾ 1 ਅਪ੍ਰੈਲ 2025 ਤੋਂ ਲਾਗੂ ਹੋਇਆ ਹੈ, ਉਹਦੇ ਵਿੱਚ ਹੈ ਕਿ ਅਗਰ ਤੁਹਾਡੀ ਫੈਕਟਰੀ ਦੇ ਅੰਦਰ 2.5 ਕਰੋੜ ਦੀ ਮਸ਼ੀਨਰੀ ਹੈ ਤੇ 10 ਕਰੋੜ ਦੀ ਸੇਲ ਹੈ, ਤਾਂ ਤੁਸੀਂ ਮਾਈਕਰੋ ਯੂਨਿਟ 'ਚ ਆਉਂਦੇ ਹੋ। ਜੇ ਤੁਹਾਡੇ ਯੂਨਿਟ ਦੇ ਅੰਦਰ 25 ਕਰੋੜ ਤੱਕ ਦੀ ਜਿਹੜੀ ਹੈਗੀ ਆ ਉਹ ਮਸ਼ੀਨਰੀ ਹੈ ਤੇ 100 ਕਰੋੜ ਤੱਕ ਦੀ ਸੇਲ ਹੈ, ਤਾਂ ਤੁਸੀਂ ਸਮਾਲ ਕੈਟਾਗਰੀ ਚ ਆਉਂਦੇ ਹੋ। ਤੇ ਇਸ ਤੋਂ ਉੱਪਰ ਜਿਹੜੀ ਹੈਗੀ ਮੀਡੀਅਮ ਔਰ ਲਾਰਜ ਕੈਟਾਗਰੀਜ਼ ਜਿਹੜੀਆਂ ਹੈਗੀਆਂ ਉਹ ਆਉਂਦੀਆਂ ਨੇ।
ਜੀ।
ਤਾਂ ਜੇ ਤੁਸੀਂ ਨੰਬਰ 2, ਇਹਦੇ 'ਚ ਇੱਕ ਹੋਰ ਚੀਜ਼ ਦੇਖਣ ਵਾਲੀ ਹੈ ਵੀ MSME cover ਕਿਹਨੂੰ ਕਰਦਾ ਹੈ।
ਹਾਂਜੀ।
ਕਈ ਵਾਰ ਬਹੁਤ ਸਾਰੇ ਉਦਯਮੀ ਇਸ ਚੀਜ਼ 'ਚ ਕਨਫਿਊਜ਼ ਹੋ ਜਾਂਦੇ ਆ ਕਿ ਅਸੀਂ MSME 'ਚ ਆਉਂਦੇ ਆ ਕਿ ਨਹੀਂ ਆਉਂਦੇ। MSME ਦੋ ਤਰ੍ਹਾਂ ਦੀ ਕੈਟਾਗਰੀਜ਼ ਨੂੰ ਕਵਰ ਕਰਦਾ। ਪਹਿਲਾ ਹੈਗਾ ਮੈਨੂਫੈਕਚਰਿੰਗ ਸੈਕਟਰ, ਸੈਕੰਡ ਹੈਗਾ ਸਰਵਿਸ ਸੈਕਟਰ। ਇਹਦੇ ਵਿੱਚ ਹਾਲੇ ਤੱਕ ਟ੍ਰੇਡਿੰਗ ਜਾਂ ਜਿਹੜੀ ਦੂਸਰੀ ਟ੍ਰੇਡਿੰਗ ਰਿਲੇਟਡ ਇੰਡਸਟਰੀ ਹੈ, ਉਹ ਹਾਲੇ ਕਵਰ ਨਹੀਂ ਹੋ ਰਹੀ ਹੈ। ਸੋ ਦੋ ਤਰ੍ਹਾਂ ਦੇ ਸੈਕਟਰਸ ਨੂੰ ਸਰਕਾਰ ਜਿਹੜੀ ਹੈਗੀ ਹੈ, ਮੈਨੂਫੈਕਚਰਿੰਗ ਤੇ ਸਰਵਿਸ ਸੈਕਟਰ ਨੂੰ ਆਪ ਦੀ ਜਿਹੜੀ ਸਕੀਮਾਂ ਹੈਗੀਆਂ, ਉਹ ਪ੍ਰੋਵਾਈਡ ਕਰ ਰਹੀ ਹੈ।
ਹੁਣ MSME ਦਾ ਕੀ ਨਾਮ ਆ ਗਿਆ ਅੱਗੇ ਨਵਾਂ?
ਸਰ, MSME ਵੈਸੇ ਮਿਨਿਸਟਰੀ ਆਫ MSME sector ਹੀ ਕਿਹਾ ਜਾਂਦਾ ਹੈ। ਇਹਦੀ ਹੁਣ ਡੈਫੀਨੇਸ਼ਨ ਚੇਂਜ ਹੋਈ ਹੈ। ਪਹਿਲਾਂ ਜਿਹੜੇ ਮੈਂ ਤੁਹਾਨੂੰ ਮਾਪਦੰਡ ਦੱਸੇ ਨੇ, ਪਹਿਲਾਂ ਮਾਪਦੰਡ ਕੁਝ ਹੋਰ ਸੀਗੇ, ਜਿਸ ਦੇ ਵਿੱਚ ਜਿੱਦਾਂ ਹੁਣ ਅੱਜ 2.5 ਕਰੋੜ ਤੇ 10 ਕਰੋੜ ਦਾ ਮਾਪਦੰਡ ਹੈ, ਪਹਿਲਾਂ 1 ਕਰੋੜ ਔਰ 5 ਕਰੋੜ ਦਾ ਸੀਗਾ। ਤਾਂ ਸਰਕਾਰ ਨੇ ਥੋੜਾ ਮਾਪਦੰਡ ਵਧਾ ਦਿੱਤਾ ਹੈ। ਤੁਸੀਂ ਅਗਰ ਸਭ ਤੋਂ ਮੇਨ ਸਮਝਣਾ ਚਾਹੋ ਵੀ ਪਹਿਲਾਂ 2.5 ਕਰੋੜ, 1 ਕਰੋੜ ਤੱਕ ਦੇ ਮਾਈਕਰੋ ਯੂਨਿਟ ਹੁੰਦੇ ਸੀਗੇ, ਹੁਣ 2.5 ਕਰੋੜ ਤੱਕ ਦੀ ਮਸ਼ੀਨਰੀ ਵਾਲੇ ਮਾਈਕਰੋ ਯੂਨਿਟ ਹੋ ਗਏ। ਪਹਿਲਾਂ 5 ਕਰੋੜ ਤੱਕ ਦੀ ਸੇਲ ਦੇ ਸੀਗੇ, ਹੁਣ 10 ਕਰੋੜ ਤੱਕ ਦੀ ਹੋ ਗਏ। ਤਾਂ ਬਹੁਤ ਸਾਰੀ ਹੋਰ ਇੰਡਸਟਰੀ ਜਿਹੜੀ ਪਹਿਲਾਂ ਸਮਾਲ ਚ ਸੀ, ਉਹਨੂੰ ਮਾਈਕਰੋ ਚ ਆ ਗਈ ਹੈ ਤੇ ਇਹਦਾ ਉਹਨੂੰ ਬਹੁਤ ਫਾਇਦਾ ਮਿਲਦਾ, because ਜਿੰਨੀਆਂ ਵੀ ਭਾਰਤ ਸਰਕਾਰ ਜਾਂ ਸਟੇਟ ਗਵਰਨਮੈਂਟ ਦੀ ਸਕੀਮਾਂ ਨੇ, ਉਹਦੇ ਵਿੱਚ ਮਾਈਕਰੋ ਕੈਟਾਗਰੀ ਨੂੰ ਜ਼ਿਆਦਾ ਸਕੀਮਾਂ, ਸਬਸਿਡੀ ਜਿਹੜੀ ਹੈਗੀ ਹੈ, ਉਹ ਮਿਲਦੀ ਹੈ।
ਭਾਰਤੀ ਅਰਥ ਵਿਵਸਥਾ ਦੀ ਆਪਾਂ ਗੱਲ ਕਰੀਏ, ਇਕਨੋਮਿਕ ਹਾਲਤ ਦੀ ਗੱਲ ਕਰੀਏ, ਤਾਂ MSME ਨੇ ਕਿੰਨਾ ਕੁ ਫਾਇਦਾ ਕੀਤਾ ਜਾਂ MSME ਦਾ ਕੀ ਰੋਲ ਹੈ ਇਹਦੇ ਵਿੱਚ?
ਦੇਖੋ ਸਰ, MSME sector ਇੱਕ ਤਰ੍ਹਾਂ ਬੈਕਬੋਨ ਹੈ ਸਾਡੇ ਇੰਡੀਅਨ ਇਕਨੋਮੀ ਦੀ। ਇਹਦੇ ਵਿੱਚ ਕਹਿਣਾ ਗਲਤ ਨਹੀਂ ਹੋਏਗਾ ਜੇ ਆਪਾਂ ਥੋੜੇ ਫੈਕਟਸ ਦੀ ਗੱਲ ਕਰੀਏ ਤਾਂ ਜਿਹੜਾ ਇੰਡੀਆ ਦਾ ਐਕਸਪੋਰਟ ਹੈ, ਉਹਦਾ 45% ਜਿਹੜਾ ਹੈਗਾ MSME sector contribute ਕਰ ਰਿਹਾ, 30% ਅਸੀਂ GDP 'ਚ ਕੰਟਰੀਬਿਊਟ ਕਰ ਰਹੇ ਹਾਂ। ਠੀਕ ਹੈ ਜੀ। ਤੇ ਨਾਲ ਦੀ ਨਾਲ ਅਗਰ ਆਪਾਂ EMPLOYMENT ਦੀ ਗੱਲ ਕਰੀਏ, ਸੈਕੰਡ ਲਾਰਜੈਸਟ EMPLOYER ਹੈਗਾ ਆਫਟਰ ਐਗਰੀਕਲਚਰ MSME sector. ਤਾਂ MSME sector ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਸੈਕਟਰ ਹੈ, ਜਿਹੜਾ EMPLOYMENT ਵੀ ਕ੍ਰੀਏਟ ਕਰਦਾ ਹੈ, ਐਕਸਪੋਰਟ ਵੀ ਕਰਦਾ ਹੈ, GDP 'ਚ ਕੰਟਰੀਬਿਊਟ ਵੀ ਕਰ ਰਿਹਾ। ਤਾਂ ਇੱਕ ਬਹੁਤ ਵੱਡੇ ਮਾਇਨੇ ਨੇ MSME sector ਦੇ।
ਦੂਸਰੀਆਂ ਸਟੇਟਸ ਦੇ ਮੁਕਾਬਲੇ ਪੰਜਾਬ ਸੂਬੇ ਨੂੰ ਦੇਖੀਏ, ਪੰਜਾਬ ਸੂਬੇ ਦੇ ਵਿੱਚ MSME ਦਾ ਸਟੇਟਸ ਕੀ ਆ?
ਦੇਖੀਏ ਜੀ, ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਸਭ ਤੋਂ ਪਹਿਲਾਂ ਲੱਖਾਂ ਦੇ ਵਿੱਚ MSMEs ਨੇ। ਅਗਰ ਸਭ ਤੋਂ ਨੰਬਰ 1 ਗੱਲ ਕਰੀਏ ਤਾਂ ਲੁਧਿਆਣਾ। ਲੁਧਿਆਣਾ ਇੱਕ ਇੰਡਸਟਰੀਅਲ ਹੱਬ ਦੀ ਤਰ੍ਹਾਂ ਜਾਣਿਆ ਜਾਂਦਾ। ਲੁਧਿਆਣਾ ਨੂੰ ਇੱਕ ਟੈਗ ਮਿਲਿਆ Manchester of India. Manchester of India ਜਿਹੜਾ ਹੈਗਾ, ਉਹ ਲੁਧਿਆਣੇ ਨੂੰ ਬਹੁਤ ਸਾਲਾਂ ਤੋਂ ਮਿਲਿਆ। ਉਹਦਾ ਰੀਜ਼ਨ ਹੈ ਕਿਉਂਕਿ ਲੁਧਿਆਣਾ ਦੇ ਵਿੱਚ ਕੁਝ ਤਰ੍ਹਾਂ ਦੀਆਂ ਇੰਡਸਟਰੀਜ਼ ਨੇ ਜਿਹੜੀਆਂ ਏਸ਼ੀਆ 'ਚ ਨੰਬਰ 1 ਹੈ ਜਾਂ ਵਰਲਡ 'ਚ ਨੰਬਰ 1 ਨੇ। ਤਾਂ ਉਹ ਸਾਈਕਲ ਪਾਰਟ ਇੰਡਸਟਰੀ, ਜਿੱਦਾਂ ਲੁਧਿਆਣਾ ਦੇ ਵਿੱਚ ਸਾਈਕਲ ਪਾਰਟ ਹੈ, ਤਾਂ 50% ਜਿਹੜੀ ਟੋਟਲ ਮੈਨੂਫੈਕਚਰਿੰਗ ਆਫ ਸਾਈਕਲ ਹੈਗੀ ਪੂਰੇ ਇੰਡੀਆ 'ਚ, ਉਹ ਸਿਰਫ ਲੁਧਿਆਣਾ ਸ਼ਹਿਰ 'ਚ ਹੋ ਰਹੀ ਹੈ, ਜਿਹਦੇ ਵਿੱਚ ਤੁਹਾਨੂੰ ਪਤਾ ਹੈ ਕਿ ਇੱਥੇ ਹੀਰੋ ਸਾਈਕਲਸ ਹੈ, A1s ਹੈ, ਬਹੁਤ ਸਾਰੀ ਸਮਾਲ MSME industry ਹੈ ਜਿਹੜੀ ਸਪੋਰਟ ਕਰ ਰਹੀ ਹੈ। ਉਸ ਤੋਂ ਇਲਾਵਾ ਸੈਕਿੰਡ ਆ ਜਾਂਦੀ ਹੌਜ਼ਰੀ ਤੇ ਟੈਕਸਟਾਈਲਸ, ਜਿਸ ਦੇ ਵਿੱਚ ਤੁਸੀਂ ਵੱਡੇ ਬ੍ਰਾਂਡਸ ਦੀ ਗੱਲ ਕਰੋ, ਵਰਧਮਾਨ, ਓਸਵਾਲ, ਮੌਂਟੀ ਕਾਰਲੋ, ਡਿਊਕ, ਬਹੁਤ ਸਾਰੀ ਇਦਾਂ ਦੀ ਫਰਮਸ ਹੈ ਜਿਨ੍ਹਾਂ ਨੇ ਪੂਰੇ ਵਰਲਡ ਵਾਈਡ ਆਪਣਾ ਨਾਮ ਕਮਾਇਆ।
ਠੀਕ ਹੈ ਜੀ। ਤੇ ਬਹੁਤ ਸਾਰਾ ਟੈਕਸਟਾਈਲ ਹੌਜ਼ਰੀ ਯੂਨਿਟਸ ਹੈਗੇ ਆ ਜਿਹੜੇ ਉਹ ਲੁਧਿਆਣਾ ਦੇ ਵਿੱਚ ਹੈਗੇ ਨੇ। Then ਸੂਇੰਗ ਮਸ਼ੀਨ, ਜਿਹੜੀ ਡੋਮੈਸਟਿਕ ਸੂਇੰਗ ਮਸ਼ੀਨਸ ਹੈ, ਸਭ ਤੋਂ ਜ਼ਿਆਦਾ ਲੁਧਿਆਣਾ ਸ਼ਹਿਰ 'ਚ ਬਣ ਰਹੀਆਂ ਨੇ। ਤਾਂ ਅਸੀਂ ਇਹ ਕਹਿੰਦੇ ਹਾਂ ਕਿ ਕਾਫੀ ਹੱਦ ਤੱਕ ਇੰਜੀਨੀਅਰਿੰਗ ਸੈਕਟਰ ਜਿਹੜਾ ਹੈਗਾ, ਸੂਈ ਤੋਂ ਲੈ ਕੇ ਜਹਾਜ਼ ਤੱਕ ਦੀ ਕੋਈ ਵੀ ਕੰਪੋਨੈਂਟ ਤੁਸੀਂ ਦੇਖ ਲਓ, ਉਹ ਲੁਧਿਆਣਾ ਸ਼ਹਿਰ 'ਚ ਤੁਹਾਨੂੰ ਮਿਲੇਗਾ। ਤਾਂ ਲੁਧਿਆਣਾ ਇੱਕ ਮਾਨਚੈਸਟਰ ਹੈ ਤੇ ਪੰਜਾਬ ਦਾ ਸਭ ਤੋਂ ਵੱਡਾ ਇੰਡਸਟਰੀਅਲ ਹੱਬ ਹੈ। ਹੁਣ ਇਸ ਤੋਂ ਇਲਾਵਾ ਗੱਲ ਕਰੀਏ, ਜੇ ਆਪਾਂ ਜਲੰਧਰ ਦੀ ਗੱਲ ਕਰਦੇ ਹਾਂ, ਜਲੰਧਰ ਇੱਕ ਸਪੋਰਟਸ ਹੱਬ ਹੈ, ਜਿੱਥੇ ਸਪੋਰਟਸ ਦੀਆਂ ਸਾਰੀਆਂ ਆਈਟਮਸ ਬਣਦੀਆਂ ਨੇ। ਆਪਾਂ ਥੋੜਾ ਹੋਰ ਅੱਗੇ ਜਾਂਦੇ ਹਾਂ, ਬਟਾਲਾ ਦੀ ਗੱਲ ਕਰੀਏ, ਮਸ਼ੀਨ ਟੂਲ ਇੰਡਸਟਰੀ ਬਹੁਤ ਪ੍ਰਸਿੱਧ ਹੈ ਉਹਨਾਂ ਦੀ। Then ਆਪਾਂ ਮੰਡੀ ਗੋਬਿੰਦਗੜ੍ਹ ਦੀ ਗੱਲ ਕਰਦੇ ਹਾਂ, ਉਹਨੂੰ ਸਟੀਲ ਸਿਟੀ ਆਫ ਇੰਡੀਆ the award ਮਿਲਿਆ ਕਿ ਸਟੀਲ ਸਿਟੀ ਹੈ, ਉੱਥੇ ਸਟੀਲ ਦਾ ਸਾਰਾ ਹੱਬ ਹੈਗਾ। Then ਆਪਾਂ ਨਾਭਾ ਚਲੇ ਜਾਂਦੇ ਹਾਂ, ਨਾਭਾ ਕੰਬਾਈਨ ਮੈਨੂਫੈਕਚਰਰਸ ਬਹੁਤ ਨੇ, ਜਿਹਦੇ ਵਿੱਚ ਪ੍ਰੀਤ ਕੰਬਾਈਨ, ਕਰਤਾਰ ਕੰਬਾਈਨਸ, there are multiple, Dashmesh ਹੈ, ਲੈਂਡ ਫੋਰਸ ਹੈ, ਮਲਟੀਪਲ ਕੰਪਨੀਆਂ ਜਿਹੜੀਆਂ ਟਰੈਕਟਰਸ ਬਣਾ ਰਹੀਆਂ ਨੇ, ਐਗਰੀਕਲਚਰ ਇੰਪਲੀਮੈਂਟਸ ਬਣਾ ਰਹੀਆਂ ਨੇ। ਸੰਗਰੂਰ ਦੀ ਗੱਲ ਕਰੀਏ, ਸੰਗਰੂਰ ਤੁਹਾਡਾ ਜ਼ਿਲ੍ਹਾ ਸਾਰਾ ਫਾਰਮ ਮਸ਼ੀਨਰੀ ਹੈ, rotavator, cultivator, happy seeder, super seeder, ਇਹ ਸਾਰੀ ਮਸ਼ੀਨਰੀ ਉੱਥੇ ਬਣ ਰਹੀ ਹੈ। ਤਾਂ ਇਦਾਂ ਪੰਜਾਬ ਦੇ ਵਿੱਚ ਡਿਫਰੈਂਟ ਡਿਫਰੈਂਟ ਇੰਡਸਟਰੀਅਲ ਹੱਬਸ ਹੈਗੇ ਨੇ ਔਰ ਉਹਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੀ ਮਾਤਰਾ ਉਹ MSME ਦੀ ਹੈ। ਤਾਂ MSME ਉੱਥੇ ਵੀ ਇੱਕ ਬਹੁਤ ਵੱਡਾ ਰੋਲ ਪਲੇ ਕਰਦਾ। ਤਾਂ ਉਹ MSME sector ਕਰਕੇ ਹੀ ਜਿੰਨੇ ਵੀ ਵੱਡੇ ਕਾਰਪੋਰੇਟ ਨੇ, ਉਹ ਜੇ ਕਹਿ ਲਓ ਵੀ ਅੱਛੇ ਲੈਵਲ ਤੇ ਪ੍ਰੋਡਕਸ਼ਨ ਕਰ ਪਾ ਰਹੇ ਨੇ।
ਹੁਣ ਆਪਾਂ ਮੰਨ ਲਓ ਇੱਕ ਬਿਲਕੁਲ ਫਰੈਸ਼ ਤੇ ਕੋਰਾ ਬੰਦਾ, ਜਿਹਦੇ ਮਨ ਦੇ ਵਿੱਚ ਇੱਕ ਥਾਟ ਹੈ ਵੀ ਮੈਂ ਆਪਣਾ ਆਹ Business ਸ਼ੁਰੂ ਕਰਨਾ, ਪਰ ਕਰਾਂ ਕਿਵੇਂ? ਪੈਸਾ ਉਹਦੇ ਕੋਲ ਹੈ ਨਹੀਂ, ਕੋਈ ਪ੍ਰਾਪਰਟੀ ਦਾ ਉਹ ਮਾਲਕ ਨਹੀਂ ਹੈ, ਕੋਈ ਬਹੁਤਾ ਵੱਡਾ ਨਹੀਂ ਹੈ। ਕਿਵੇਂ ਸ਼ੁਰੂਆਤ ਕਰੇ ਇੱਕ ਨਵੇਂ ਕੰਮ ਦੀ, ਜੇ ਉਹਨੇ ਸ਼ੁਰੂਆਤ ਕਰਨੀ ਹੈ?
ਦੇਖੋ ਸਰ, ਨਵੇਂ ਕੰਮ ਦੀ ਸ਼ੁਰੂਆਤ ਕਰਨ ਲਈ ਕੁਝ ਸਕੀਮਾਂ ਹੈਗੀਆਂ ਨੇ ਭਾਰਤ ਸਰਕਾਰ ਵੱਲੋਂ, ਪੰਜਾਬ ਸਰਕਾਰ ਵੱਲੋਂ। ਤੋਂ ਸਭ ਤੋਂ ਪਹਿਲਾਂ ਤਾਂ ਇੱਕ ਸਕੀਮ ਜਿਹੜੀ, ਜਦੋਂ ਵੀ ਤੁਸੀਂ ਕੋਈ ਨਵਾਂ ਕੰਮ ਕਰਨਾ ਹੈ, ਸਾਡੇ ਵੱਲੋਂ ਇੱਕ ਜਿਹੜੀ ਹੈਗੀ ਸੁਜੈਸ਼ਨ ਜਿਹੜੀ ਵਿਊਅਰਸ ਨੂੰ ਹੈਗੀ ਕਿ ਤੁਸੀਂ ਉਹਦੇ ਬਾਰੇ ਥੋੜੀ R&D ਜ਼ਰੂਰ ਕਰੋ, ਉਹਦੇ ਬਾਰੇ ਜਾਣਕਾਰੀ ਲਓ, ਉਹਦੇ ਬਾਰੇ ਨੌਲੇਜ ਲਓ, ਕਿਉਂਕਿ ਜਦੋਂ ਤੁਸੀਂ ਕੋਈ ਸਕੀਮ ਵੀ ਲੈਣੀ ਹੈ, ਉੱਥੇ ਵੀ ਤੁਹਾਡੀ ਉਹ ਜਿਹੜੀ ਜਾਣਕਾਰੀ ਹੈ, ਨੌਲੇਜ ਹੈ, ਉੱਥੇ ਚੈੱਕ ਕੀਤੀ ਜਾਏਗੀ, ਤੁਹਾਡੇ ਇੰਟਰਵਿਊਜ਼ ਹੋਣਗੀਆਂ, ਤੁਹਾਨੂੰ ਕਈ ਪੈਰਾਮੀਟਰਸ ਦੇ ਉੱਤੇ ਜਿਹੜਾ ਹੈਗਾ ਤੁਹਾਡਾ ਐਨਾਲਿਸਿਸ ਕੀਤਾ ਜਾਵੇਗਾ। ਤਾਂ ਇੱਕ ਸਕੀਮ ਤਾਂ ਹੈਗੀ ਹੈ ਜਿਹੜੀ ਤੁਸੀਂ ਅਗਰ ਕੋਈ 50 ਲੱਖ ਤੱਕ ਦਾ ਕੋਈ ਪ੍ਰੋਜੈਕਟ ਲਗਾਉਣਾ ਹੈ, ਤਾਂ ਉਹਦੇ ਵਿੱਚ ਸਕੀਮ ਹੈ PMEGP, ਜਿਹਨੂੰ ਅਸੀਂ ਕਹਿੰਦੇ ਆ Prime Minister Employment Generation Programme। ਉਹਦੇ ਵਿੱਚ ਕੀ ਹੈ ਕਿ ਅਗਰ ਤੁਸੀਂ 10th ਪਾਸ ਹੋ ਮਿਨੀਮਮ, ਤਾਂ ਤੁਸੀਂ ਸਰਕਾਰ ਕੋਲੋਂ 50 ਲੱਖ ਤੱਕ ਦਾ ਜਿਹੜਾ ਹੈਗਾ PMEGP ਦੇ ਅੰਦਰ ਪ੍ਰੋਜੈਕਟ ਪਾਸ ਕਰਾ ਸਕਦੇ ਹੋ। ਉਸ ਦੇ ਵਿੱਚ 15 ਤੋਂ ਲੈ ਕੇ 35% ਤੱਕ ਦੀਆਂ ਤੁਹਾਨੂੰ ਸਬਸਿਡੀ ਵੀ ਮਿਲ ਜਾਂਦੀ ਹੈ। ਤਾਂ ਤੁਸੀਂ ਅਗਰ ਲਗਾ ਕੇ ਚੱਲੋਗੇ ਕਿ 15 ਤੋਂ 35%, ਮਤਲਬ ਅਰਾਊਂਡ 10 ਤੋਂ 15 ਲੱਖ ਦੇ ਵਿੱਚ ਵਿੱਚ ਅਪਰੋਕਸੀਮੇਟ ਸਬਸਿਡੀਜ਼ ਤੁਸੀਂ ਲੈ ਸਕਦੇ ਹੋ। ਉਹਦਾ ਮਿਨੀਮਮ ਕ੍ਰਾਈਟੇਰੀਆ ਕੀ ਹੈ ਕਿ ਤੁਸੀਂ ਜਿਹੜਾ ਹੈਗਾ ਤੁਸੀਂ ਕਿਸ ਕੈਟਾਗਰੀ ਤੋਂ ਬਿਲੋਂਗ ਕਰਦੇ ਹੋ, ਰਿਜ਼ਰਵ ਕੈਟਾਗਰੀ ਤੋਂ, ਜਨਰਲ ਕੈਟਾਗਰੀ ਤੋਂ, ਤੁਸੀਂ ਰੂਰਲ ਦੇ ਵਿੱਚ ਆਪਣਾ ਜਿਹੜਾ ਹੈਗਾ ਲਗਾ ਰਹੇ ਹੋ ਜਾਂ ਅਰਬਨ 'ਚ ਲਗਾ ਰਹੇ ਹੋ। ਇਹ ਸਾਰੀ ਚੀਜ਼ਾਂ ਦੇ ਬੇਸ ਦੇ ਉੱਤੇ ਜਿਹੜਾ ਹੈਗਾ ਤੁਹਾਨੂੰ ਇਸ ਸਕੀਮ ਦਾ ਜਿਹੜਾ ਬੈਨੀਫਿਟ ਮਿਲਦਾ ਹੈ।
ਇਸ ਤੋਂ ਇਲਾਵਾ ਅਗਰ ਤੁਸੀਂ ਕੋਈ ਵੱਡਾ ਪਲਾਂਟ ਲਗਾਉਣਾ ਹੈ, ਤੁਹਾਡੀ ਕੋਈ ਪਲੈਨਿੰਗ ਹੈ ਵੀ ਮੈਂ ਕੋਈ ਅੱਛਾ ਸੈਟਅਪ ਲਗਾਉਣਾ ਹੈ, ਤਾਂ ਪੰਜਾਬ ਸਰਕਾਰ ਦੀ ਇੱਕ ਬਹੁਤ ਵਧੀਆ ਸਕੀਮ ਹੈ, ਉਹਦਾ ਨਾਮ ਹੈ ਇਨਵੈਸਟ ਪੰਜਾਬ। ਇਨਵੈਸਟ ਪੰਜਾਬ ਦੇ ਅੰਦਰ ਬਹੁਤ ਸਾਰੇ ਸਰਕਾਰ ਨੇ ਬੈਨੀਫਿਟ ਦਿੱਤੇ ਨੇ, ਜਿੱਦਾਂ ਕਿ ਤੁਸੀਂ ਜਦੋਂ ਰਜਿਸਟਰੀ ਕਰਾਉਂਗੇ ਲੈਂਡ ਦੀ, ਤੁਹਾਡੀ ਸਟਾਂਪ ਡਿਊਟੀ ਲੱਗਦੀ ਹੈ, ਤੇ ਜੇ ਤੁਸੀਂ ਇਨਵੈਸਟ ਪੰਜਾਬ 'ਚ ਹੋ ਤਾਂ ਤੁਹਾਡੀ ਸਟਾਂਪ ਡਿਊਟੀ ਵੇਵਰ ਹੋ ਜਾਂਦੀ ਹੈ। ਠੀਕ ਹੈ ਜੀ। ਤੁਸੀਂ ਅਗਰ GST ਭਰ ਰਹੇ ਹੋ ਆਪਣੇ ਬਿੱਲ ਦੇ ਉੱਤੇ, ਤਾਂ ਉਹਦੇ ਵਿੱਚ ਜਿਹੜਾ ਸਟੇਟ GST ਹੈ, ਉਹ ਪਹਿਲੇ 7 ਸਾਲ ਲਈ ਜਾਂ 10 ਸਾਲ ਲਈ ਐਸ ਪਰ ਦਾ ਕੈਟਾਗਰੀ ਤੁਹਾਡਾ ਜਿਹੜਾ ਹੈਗਾ ਉਹ ਰਿੰਬਰਸ ਹੋ ਰਿਹਾ। ਠੀਕ ਹੈ ਜੀ। ਤੁਹਾਡੇ ਬਿਜਲੀ ਦੇ ਬਿੱਲ ਦੇ ਉੱਤੇ ED ਲੱਗਦੀ ਹੈ, ਜਿਹਨੂੰ ਅਸੀਂ ਕਹਿੰਦੇ ਆ ਇਲੈਕਟ੍ਰਿਸਿਟੀ ਡਿਊਟੀ, ਉਹ 12 ਤੋਂ ਲੈ ਕੇ 18% ਜੋ ਵੀ ਤੁਹਾਡੇ ਬਿੱਲ ਤੇ ਲੱਗ ਰਹੀ ਹੈ, ਉਹ ਵੀ ਤੁਹਾਨੂੰ ਵੇਵ ਆਫ ਹੋ ਜਾਂਦੀ ਹੈ। ਤਾਂ ਇਨਵੈਸਟ ਪੰਜਾਬ ਸਕੀਮ ਦੇ ਅੰਦਰ ਮਲਟੀਪਲ ਬੈਨੀਫਿਟ ਜਿਹੜੇ ਹੈਗੇ ਪੰਜਾਬ ਸਰਕਾਰ ਨੇ ਦਿੱਤੇ ਨੇ। ਉਹਦਾ ਮੇਜਰ ਮਕਸਦ ਇਹੀ ਹੈ ਵੀ ਪੰਜਾਬ ਦੇ ਅੰਦਰ ਇਨਵੈਸਟਮੈਂਟ ਵਧੇ ਤੇ ਜਿਹੜਾ ਜ਼ਿਆਦਾ ਤੋਂ ਜ਼ਿਆਦਾ ਜਿਹੜਾ ਹੈਗਾ ਉਹ ਐਂਟਰਪ੍ਰੀਨਿਓਰਸ਼ਿਪ, ਲੋਕ ਆਪਣਾ ਯੂਨਿਟ ਲਗਾਉਣ ਤੇ ਉਹਦੇ ਵਿੱਚ PMEGP ਤੇ ਇਨਵੈਸਟ ਪੰਜਾਬ ਸਕੀਮ ਦਾ ਜਿਹੜਾ ਬੈਨੀਫਿਟ ਲੈ ਸਕਣ।
ਵੈਸੇ ਇਹਦੇ ਵਿੱਚ ਕਿਹੜੇ ਕਿਹੜੇ ਜਿਹੜੀਆਂ ਸਕੀਮਾਂ ਨੇ ਜਾਂ ਕਿਹੜੇ ਕਿਹੜੇ ਉਹ ਕੰਮ ਨੇ ਜਿਹੜੇ ਜ਼ਿਆਦਾ ਇੱਕ ਆਮ ਬੰਦੇ ਲਈ ਆਪਾਂ ਕਰ ਸਕਦੇ ਹਾਂ?
ਜਿੱਦਾਂ ਤੁਸੀਂ ਸਰ ਸੈਕਟਰ ਸਪੈਸੀਫਿਕ ਆਪਾਂ ਗੱਲ ਕਰ ਲੈਂਦੇ ਆ, ਸਭ ਤੋਂ ਪਹਿਲਾਂ ਤਾਂ ਫੂਡ ਦੀ ਗੱਲ ਕਰੀਏ, ਬਹੁਤ ਸਾਰੇ ਯੂਨਿਟ ਹੈ ਜਿਹੜੇ ਬੇਕਰੀ ਲਗਾਉਣਾ ਚਾਹੁੰਦੇ ਆ। ਬੇਕਰੀ 'ਚ ਅਵਨ ਲੱਗਦੇ ਨੇ, ਤੁਸੀਂ ਬਿਸਕਿਟਸ ਬਣਾਉਣੇ ਆ, ਜੋ ਆਮ ਕਰ ਆਪਾਂ ਪਿੰਡਾਂ 'ਚ ਦੇਖਦੇ ਆ ਕਿ ਪਹਿਲਾਂ ਇੱਕ ਉਹ ਬਣਦੇ ਸੀ ਬਿਸਕਿਟਸ ਐਂਡ ਆਲ।
ਦੇਸੀ ਭੱਠੀ ਹੁੰਦੀ ਸੀ।
ਪਰ ਦੇਸੀ ਭੱਠੀ ਹੁੰਦੀ ਸੀਗੀ। ਉਹ ਦੇਸੀ ਭੱਠੀ ਦੇ ਨਾਲ ਨਾਲ ਹੁਣ ਜੇ ਆਪਾਂ ਟੈਕਨੋਲੋਜੀ ਅਪਗ੍ਰੇਡ ਕਰਦੇ ਆ, ਆਪਾਂ ਨੂੰ ਅਵਨਸ ਚਾਹੀਦੇ ਨੇ। ਤਾਂ ਫੂਡ ਸੈਕਟਰ 'ਚ ਇੱਕ ਬਹੁਤ ਵਧੀਆ ਸਕੀਮ ਆ, ਉਹਦਾ ਨਾਮ ਹੈ PMFME। ਉਹਦੇ ਵਿੱਚ ਕੀ ਹੈ ਵੀ ਤੁਸੀਂ 35% ਸਬਸਿਡੀ ਲੈ ਲਓ। ਤੁਸੀਂ ਮਸ਼ੀਨਰੀ ਲਈ, ਫੋਰ ਐਗਜ਼ਾਮਪਲ ਤੁਹਾਡੀ ਮਸ਼ੀਨਰੀ 40 ਲੱਖ ਦੀ ਹੈ, ਤਾਂ ਮੈਕਸਿਮਮ 10 ਲੱਖ ਔਰ 35% ਆਫ the project value ਤੁਹਾਨੂੰ ਮਿਨਿਸਟਰੀ ਆਫ ਫੂਡ ਪ੍ਰੋਸੈਸਿੰਗ ਤੋਂ ਸਬਸਿਡੀ ਹੈ। ਤਾਂ ਫੂਡ ਸੈਕਟਰ 'ਚ ਤੁਸੀਂ ਕੋਈ ਬੇਕਰੀ ਲਗਾ ਲਓ, ਕੋਈ ਤੁਸੀਂ ਅਦਰ ਸਵੀਟਸ ਦਾ ਲਗਾਉਣਾ ਜਾਂ ਫੂਡ ਰਿਲੇਟਡ ਕੋਈ ਵੀ ਆਈਟਮ ਤੁਸੀਂ ਬਣਾਉਣੀ ਹੈ, ਤਾਂ ਤੁਸੀਂ ਮਾਈਕਰੋ ਯੂਨਿਟ 'ਚ PMFME scheme ਦਾ ਫਾਇਦਾ ਲੈ ਸਕਦੇ ਹੋ। ਉਸ ਤੋਂ ਬਾਅਦ ਦੀ ਗੱਲ ਕਰੀਏ, ਜੇ ਆਪਾਂ ਗੱਲ ਕਰੀਏ ਕੋਲਡ ਸਟੋਰੇਜ, ਅੱਜ ਦੀ ਡੇਟ ਸਰਕਾਰ ਨੂੰ ਕੋਲਡ ਸਟੋਰੇਜ ਦੀ ਬਹੁਤ ਲੋੜ ਹੈ। ਤੁਹਾਨੂੰ ਪਤਾ ਵੀ ਬਹੁਤ ਸਾਰਾ ਜਿਹੜਾ ਸਾਡਾ ਫਰੂਟ ਹੈ, ਵੀਟ ਹੈ, ਜਾਂ ਉਹ ਖਰਾਬ ਹੋ ਜਾਂਦੀ ਹੈ। ਤੇ ਇਹਦੇ ਉੱਤੇ ਨਬਾਰਡ ਇੱਕ ਅਥਾਰਟੀ ਹੈ। ਨਬਾਰਡ ਕੀ ਕਰਦੀ ਹੈ ਵੀ ਕੋਲਡ ਸਟੋਰੇਜ ਲਾਉਣ ਦੇ ਉੱਤੇ ਤੁਹਾਨੂੰ 35 ਤੋਂ ਲੈ ਕੇ 50% ਤੱਕ ਸਬਸਿਡੀ ਦੇ ਰਹੀ ਹੈ। ਤੇ ਉਹਦੀ ਮਿਨੀਮਮ ਕੁਆਲੀਫਿਕੇਸ਼ਨ ਹੈ ਕਿ 5000 ਮੈਟ੍ਰਿਕ ਟਨ ਜਿਹੜਾ ਹੈਗਾ ਮਿਨੀਮਮ ਕਪੈਸਿਟੀ ਹੋਣੀ ਚਾਹੀਦੀ ਹੈ ਤੁਹਾਡੀ। ਤੇ ਅਗਰ ਤੁਸੀਂ ਕਿਤੇ ਵੀ ਰੂਰਲ ਏਰੀਆ ਦੇ ਵਿੱਚ ਜਿਹੜਾ ਹੈਗਾ ਕੋਲਡ ਸਟੋਰੇਜ ਲਾਉਂਦੇ ਹੋ, ਤਾਂ ਤੁਹਾਨੂੰ ਉਹਦੇ 'ਚ ਸਬਸਿਡੀ ਮਿਲ ਸਕਦੀ ਹੈ। ਉਸ ਤੋਂ ਇਲਾਵਾ ਐਗਰੀਕਲਚਰ ਦੀ ਗੱਲ ਕਰੀਏ, ਆਪਾਂ ਇੱਕ ਫਾਰਮਰ ਆ, ਆਪਾਂ ਇੱਕ ਕਿਸਾਨ ਆ, ਆਪਾਂ ਨੂੰ ਖੇਤੀ ਦੇ ਸੰਦ ਚਾਹੀਦੇ ਨੇ, ਆਪਾਂ ਨੂੰ ਇੰਪਲੀਮੈਂਟ ਚਾਹੀਦੇ ਨੇ। ਤਾਂ ਭਾਰਤ ਸਰਕਾਰ ਵੱਲੋਂ ਜਿੰਨੀ ਵੀ ਜਿਹੜੀ ਐਗਰੀਕਲਚਰ ਰਿਲੇਟਡ ਮਸ਼ੀਨਰੀ ਹੈ, ਜਿਹਦੇ ਵਿੱਚੋਂ ਸਪੈਸ਼ਲੀ ਉਹ ਮਸ਼ੀਨਰੀ ਜਿਹੜੀ ਪਰਾਲੀ ਨੂੰ ਕਵਰ ਕਰਨ ਤੇ ਕੰਮ ਆਉਂਦੀ ਹੈ। ਤੁਹਾਨੂੰ ਪਤਾ ਕਿ ਅੱਜ ਦੀ ਡੇਟ 'ਚ ਪਰਾਲੀ ਇੱਕ ਬਹੁਤ ਵੱਡਾ ਮੁੱਦਾ ਹੈ, ਸਰਕਾਰ ਇਹਦੇ ਤੇ ਬੜਾ ਫੋਕਸ ਕਰ ਰਹੀ ਹੈ। ਤਾਂ ਕੁਝ ਪ੍ਰੋਡਕਟ ਜਿਹੜੇ ਪਰਾਲੀ ਨੂੰ ਜਿਹੜਾ ਹੈਗਾ ਉਹ ਸਹੀ ਕਰਨ ਤੇ ਤੁਹਾਨੂੰ ਹੈਲਪ ਕਰਦੇ ਆ, ਉਹਦੇ ਤੇ ਫਾਰਮਰ ਨੂੰ 50% ਤੋਂ ਲੈ ਕੇ 80% ਤੱਕ ਦੀਆਂ ਸਬਸਿਡੀਜ਼ ਨੇ ਉਸ ਮਸ਼ੀਨਰੀ ਨੂੰ ਖਰੀਦਣ ਤੇ।
ਤਾਂ ਫਾਰਮਰ ਅਗਰ ਕੋਈ ਵੀ ਇਦਾਂ ਦੀ ਮਸ਼ੀਨ ਜਿਹੜੀ ਰਿਲੇਟਡ ਟੂ ਪਰਾਲੀ ਹੈਗੀ ਹੈ, ਉਹ ਲੈਂਦਾ ਹੈ, ਤਾਂ ਉਹਦੇ ਵਿੱਚ ਉਹਨੂੰ ਜਿਹੜਾ ਹੈਗਾ ਭਾਰਤ ਸਰਕਾਰ ਵੱਲੋਂ ਸਬਸਿਡੀ ਸਕੀਮ ਦਾ ਬੈਨੀਫਿਟ ਮਿਲਦਾ ਹੈ।
ਨਵੀਆਂ ਜਿਹੜੀਆਂ ਸਕੀਮਾਂ ਨੇ ਮਿਨਿਸਟਰੀ ਦੀਆਂ, ਕੁਛ ਨਵੀਆਂ ਸਕੀਮਾਂ ਦਾ ਸਾਨੂੰ ਦੱਸੋ ਕੁਛ।
ਦੇਖੋ ਸਰ, ਨਵੀਆਂ ਸਕੀਮਸ ਦੀ ਗੱਲ ਕਰੀਏ ਮਿਨਿਸਟਰੀ ਆਫ MSME ਦੀਆਂ, ਤਾਂ ਸਭ ਤੋਂ ਪਹਿਲਾਂ ਤਾਂ ਇੱਕ ਦਿਮਾਗ 'ਚ ਗੱਲ ਆਉਂਦੀ ਹੈ ਵੀ MSME sector ਦੇ ਕੁਝ ਪੇਨ ਏਰੀਆਜ਼ ਨੇ। ਪੇਨ ਏਰੀਆ ਵੀ ਕਹਿ ਲਓ ਵੀ ਦੁੱਖ ਦੀ ਰਗ ਹੈ ਉਹਨਾਂ ਦੀ, ਕਿ MSME ਨਾ ਜਨਰਲੀ ਵਨ ਮੈਨ ਸ਼ੋਅ ਹੁੰਦਾ। ਵਨ ਮੈਨ ਸ਼ੋਅ ਮਤਲਬ ਇੱਕੋ ਹੀ ਬੰਦਾ ਪ੍ਰੋਡਕਸ਼ਨ ਕਰ ਰਿਹਾ, ਸੇਲ ਕਰ ਰਿਹਾ, ਬੈਂਕ ਜਾ ਰਿਹਾ, ਸਭ ਕੁਝ ਕਰ ਰਿਹਾ। ਅਨਆਰਗੇਨਾਈਜ਼ਡ ਮਾਰਕੀਟ ਹੈ, ਉਹਨੂੰ ਫਾਈਨੈਂਸ ਨਹੀਂ ਮਿਲਦਾ, ਲੋਨ ਨਹੀਂ ਮਿਲਦਾ ਉਹਨੂੰ ਬੈਂਕ ਤੋਂ, ਠੀਕ ਹੈ ਜੀ। ਫਿਰ ਉਹਦੀ ਕੁਝ ਇਦਾਂ ਦੀ ਪ੍ਰੋਬਲਮਸ ਹੁੰਦੀ ਹੈ, ਟੈਕਨੋਲੋਜੀ ਅਪਗ੍ਰੇਡ ਹੁੰਦੀ ਹੈ, ਲੇਕਿਨ ਉਹਨੂੰ ਨੌਲੇਜ ਨਹੀਂ ਹੈ ਟੈਕਨੋਲੋਜੀ ਨਵੀਂ ਕਿਹੜੀ ਲੈ ਕੇ ਆਵੇ, ਜਿਹਦੇ ਕਰਕੇ ਉਹਨੂੰ ਮਾਰ ਪੈਂਦੀ ਹੈ। ਉਹਨੂੰ ਧਿਆਨ 'ਚ ਰੱਖਦੇ ਹੋਏ ਮਿਨਿਸਟਰੀ ਆਫ MSME ਨੇ ਕੁਝ ਸਕੀਮਾਂ ਕੱਢੀਆਂ ਨੇ। ਸਭ ਤੋਂ ਪਹਿਲੀ ਸਕੀਮ ਹੈ ਜੀ, ਜਿਹਦੇ ਵਿੱਚ ਸਰਕਾਰ ਨੂੰ ਇਹ ਲੱਗਿਆ ਕਿ MSME sector ਦੇ ਫੈਕਟਰੀ ਦੇ ਅੰਦਰ ਸਭ ਤੋਂ ਮੇਜਰ ਪ੍ਰੋਬਲਮ ਕੀ ਹੈ ਕਿ ਪ੍ਰੋਡਕਸ਼ਨ ਵੱਧ ਨਹੀਂ ਰਹੀ, ਵੇਸਟੇਜ ਜ਼ਿਆਦਾ ਹੋ ਰਹੀ ਹੈ, ਤਾਂ ਸਿਸਟਮ ਨੂੰ ਕਿੱਦਾਂ ਇੰਪਰੂਵ ਕਰੀਏ। ਤਾਂ ਉਹਦੇ ਵਾਸਤੇ ਭਾਰਤ ਸਰਕਾਰ ਨੇ ਇੱਕ ਸਰਟੀਫਿਕੇਸ਼ਨ ਲਾਂਚ ਕੀਤੀ ਹੈ, ਉਹਦਾ ਨਾਮ ਹੈ Z certification. ਉਹਦਾ ਪੂਰਾ ਅਗਰ ਆਪਾਂ ਡਿਫਾਈਨ ਕਰਦੇ ਹਾਂ, ਉਹ ਹੈਗੀ ਹੈ zero effect on environment, zero defects in good। ਤਾਂ Z certification ਦੇ ਵਿੱਚ ਕੀ ਹੁੰਦਾ ਹੈ ਕਿ ਤੁਹਾਡੇ ਪ੍ਰੋਸੈਸ ਦੇ ਉੱਤੇ ਕੰਮ ਕੀਤਾ ਜਾਂਦਾ ਹੈ। ਜੇ ਤੁਸੀਂ ਆਪਣੀ ਫੈਕਟਰੀ ਵਾਸਤੇ, ਆਪਣੀ ਇੰਡਸਟਰੀ ਵਾਸਤੇ ਉਹ ਸਰਟੀਫਿਕੇਸ਼ਨ ਲੈਂਦੇ ਹੋ, ਸਭ ਤੋਂ ਵਧੀਆ ਚੀਜ਼ ਹੈ ਕਿ ਉਹ ਸਰਟੀਫਿਕੇਸ਼ਨ ਲੈਣ ਦੇ ਉੱਤੇ ਵੀ 50 ਤੋਂ 80% ਤੱਕ ਦੀ ਸਬਸਿਡੀ ਹੈ। ਮਤਲਬ ਤੁਹਾਡਾ ਉਹਦੇ ਵਿੱਚ ਕਹਿ ਲਓ 20 ਤੋਂ 50% ਹੀ ਖਰਚਾ ਹੋਏਗਾ, ਬਾਕੀ ਖਰਚਾ ਜਿਹੜਾ ਸਰਕਾਰ ਦੇ ਰਹੀ ਹੈ। ਤੇ ਉਹਦੇ ਨਾਲ ਫਾਇਦਾ ਕੀ ਹੈ ਕਿ ਤੁਹਾਡੇ ਯੂਨਿਟ ਦੇ ਅੰਦਰ ਨਾ ਟੈਕਨੀਕਲ ਕੁਝ ਟੂਲਸ ਹੁੰਦੇ ਆ, ਜਿਹਨੂੰ ਅਸੀਂ ਕਹਿੰਦੇ ਆ 5S, ਕਾਈਜ਼ਨ, ਜਿਹੜੀ ਜਾਪਾਨ ਦੀਆਂ ਕੁਝ ਟੈਕਨੋਲੋਜੀਜ਼ ਹੈ ਜਾਂ ਟੈਕਨੀਕਸ ਹੈਗੀਆਂ ਨੇ, ਕਾਈਜ਼ਨ ਹੈ, ਪੋਕਾ ਯੋਕੇ ਹੈ, ਉਹ ਸਾਰੀ ਜਿਹੜੀ ਹੈਗੀਆਂ ਅਸੀਂ ਇੰਡਸਟਰੀ ਦੇ ਅੰਦਰ ਅਪਲਾਈ ਕਰਦੇ ਹਾਂ ਔਰ ਅਪਲਾਈ ਕਰਕੇ ਜਿਹੜਾ ਹੈਗਾ ਉਹਦਾ ਬੈਨੀਫਿਟ ਜਿਹੜਾ ਇੰਡਸਟਰੀ ਨੂੰ ਮਿਲਦਾ। ਤਾਂ ਲੀਨ ਮੈਨੂਫੈਕਚਰਿੰਗ, Z certification, ਇੱਕ ਇਦਾਂ ਦੇ ਟੂਲ ਸਰਕਾਰ ਨੇ ਇਦਾਂ ਦੀ ਸਰਟੀਫਿਕੇਸ਼ਨ, ਇਦਾਂ ਦੀ ਸਕੀਮਾਂ ਲਾਂਚ ਕੀਤੀਆਂ ਨੇ, ਜਿਹਦੇ ਵਿੱਚ ਜਿਹੜੀ ਇੰਡਸਟਰੀ ਨੂੰ ਗਰਾਊਂਡ ਲੈਵਲ ਤੇ ਸਿਸਟਮ ਦੇ ਵਿੱਚ ਪ੍ਰੋਡਕਸ਼ਨ ਵਧਾਉਣ 'ਚ, ਵੇਸਟੇਜ ਘੱਟ ਕਰਨ 'ਚ ਫਾਇਦਾ ਹੋ ਰਿਹਾ। ਇਸ ਤੋਂ ਇਲਾਵਾ ਗੱਲ ਕਰੀਏ, ਆਪਾਂ ਫੈਕਟਰੀ ਲਾਉਂਦੇ ਆ, ਆਪਾਂ ਨੂੰ ਬਹੁਤ ਸਾਰੇ, ਆਪਾਂ ਚਾਹੁੰਦੇ ਹਾਂ ਵੀ ਆਪਾਂ ਐਗਜ਼ੀਬਿਸ਼ਨਸ ਤੇ ਜਾਈਏ, ਮੇਲੇ ਲਗਾਈਏ, because ਤੁਹਾਨੂੰ ਜਦ ਤੱਕ ਤੁਸੀਂ ਆਪਣੇ ਪ੍ਰੋਡਕਟ ਨੂੰ ਪ੍ਰਮੋਟ ਨਹੀਂ ਕਰੋਗੇ ਸਟੇਟ ਲੈਵਲ ਤੇ, ਨੈਸ਼ਨਲ ਲੈਵਲ ਤੇ, ਤਾਂ ਤੁਸੀਂ ਜਿਹੜਾ ਹੈਗਾ ਬੈਨੀਫਿਟ ਨਹੀਂ ਲੈ ਸਕਦੇ। ਤੇ ਉਹਦੇ ਵਿੱਚ ਸਰਕਾਰ ਦੀ ਇੱਕ ਸਕੀਮ ਹੈ PMS scheme, ਠੀਕ ਹੈ ਜੀ। PMS scheme ਦੇ ਅੰਡਰ ਕੀ ਹੈ ਵੀ ਅਗਰ ਤੁਸੀਂ ਕਿਤੇ ਫੋਰ ਐਗਜ਼ਾਮਪਲ ਦਿੱਲੀ ਦੇ ਵਿੱਚ ਜਾ ਕੇ ਕੋਈ ਐਗਜ਼ੀਬਿਸ਼ਨ ਲਗਾਉਣਾ, ਤਾਂ ਉਹਦੇ ਵਿੱਚ ਖਰਚਾ ਆਏਗਾ, ਉਹ MSME ਇੱਕ ਛੋਟਾ ਯੂਨਿਟ ਬੇਅਰ ਨਹੀਂ ਕਰ ਸਕਦਾ। ਤਾਂ ਭਾਰਤ ਸਰਕਾਰ ਦੀ ਇੱਕ ਸਕੀਮ ਹੈ ਜਿਹਦੇ ਵਿੱਚ 80,000 ਤੋਂ ਲੈ ਕੇ ਲੱਖ ਸਵਾ ਲੱਖ ਤੱਕ ਦੀਆਂ ਜਿਹੜੀਆਂ ਹੈਗੀ ਸਬਸਿਡੀ ਤੁਹਾਨੂੰ ਸਟਾਲ ਵੈਲਿਊ ਦੇ ਉੱਤੇ ਮਿਲ ਜਾਂਦੀ ਹੈ। ਤਾਂ ਉਹ ਇੱਕ ਬਹੁਤ ਅੱਛੀ ਸਕੀਮ ਹੈ ਜਿਹਦਾ MSME benefit ਲੈ ਰਿਹਾ।
ਠੀਕ ਹੈ ਜੀ। ਇਸ ਤੋਂ ਇਲਾਵਾ ਫੋਰਨ ਤੁਸੀਂ ਚਾਈਨਾ ਜਾਣਾ ਚਾਹੁੰਦੇ ਹੋ, ਤਾਈਵਾਨ ਜਾ ਕੇ ਦੇਖਣਾ ਚਾਹੁੰਦੇ ਹੋ ਟੈਕਨੋਲੋਜੀ ਕੀ ਹੈ, ਤਾਂ ਸਾਡੇ ਬਹੁਤ ਸਾਰੇ ਅਦਾਰੇ ਆ, ਜਿੱਦਾਂ ਸਾਡਾ CICU ਹੈ, ਐਸੋਸੀਏਸ਼ਨਸ ਹੈ, ਇਹ ਆਪਣਾ ਡੈਲੀਗੇਸ਼ਨ ਲੈ ਕੇ ਜਾਂਦੀਆਂ ਨੇ। ਤੁਸੀਂ ਉਹਨਾਂ ਦੇ ਨਾਲ ਜਾ ਕੇ ਚਾਈਨਾ, ਤਾਈਵਾਨ, ਜਾਪਾਨ, ਜਿੱਥੇ ਜਿੱਥੇ ਡੈਲੀਗੇਸ਼ਨ ਜਾ ਰਹੇ ਆ, ਉੱਥੇ ਵੀ ਜੋ ਉਹਨਾਂ ਦਾ ਕਾਸਟ ਆਂਦਾ ਹੈ, ਉਹਦੇ 'ਚ ਵੀ ਸਰਕਾਰ ਜਿਹੜੀ ਹੈਗੀ ਤੁਹਾਨੂੰ ਇੰਟਰਨੈਸ਼ਨਲ ਕੋਆਪਰੇਸ਼ਨ ਸਕੀਮ ਦੇ ਅੰਡਰ ਸਬਸਿਡੀ ਦਿੰਦੀ ਹੈ।
ਬਹੁਤ ਅੱਛਾ।
ਜੀ, ਤਾਂ ਮਤਲਬ ਤੁਸੀਂ ਲਾ ਕੇ ਚੱਲੋ ਵੀ ਐਗਜ਼ੀਬਿਸ਼ਨ ਨੈਸ਼ਨਲ ਲੈਵਲ ਤੇ ਜਾਂ ਇੰਟਰਨੈਸ਼ਨਲ ਲੈਵਲ ਤੇ, ਦੋਨੋਂ ਜਗ੍ਹਾ ਭਾਰਤ ਸਰਕਾਰ, ਮਿਨਿਸਟਰੀ ਆਫ MSME ਤੁਹਾਨੂੰ ਸਪੋਰਟ ਕਰ ਰਿਹਾ, ਤੁਹਾਨੂੰ ਸਬਸਿਡੀ ਦੇ ਰਿਹਾ। ਇਸ ਤੋਂ ਇਲਾਵਾ ਇੱਕ ਹੋਰ ਬਹੁਤ ਵਧੀਆ ਹੈ PM Vishwakarma. ਅੱਜ ਕੱਲ ਬਹੁਤ ਚਰਚਾ ਦੇ ਵਿੱਚ ਹੈ, ਬਹੁਤ ਜ਼ਿਆਦਾ ਭਾਰਤ ਸਰਕਾਰ ਵੱਲੋਂ, ਸਟੇਟ ਗਵਰਨਮੈਂਟ ਵੱਲੋਂ ਉਹਦੇ ਸੈਮੀਨਾਰ ਕੀਤੇ ਜਾ ਰਹੇ ਆ। ਇਹ ਕਾਦੇ ਵਾਸਤੇ ਹੈ? ਜਿੰਨੇ ਵੀ ਆਪਣੇ ਆਰਟੀਸਨਸ ਨੇ, ਲੋਹਾਰ ਹੈ, ਆਪਣੇ ਤਰਖਾਨ ਨੇ, ਕਾਰੀਗਰਸ ਨੇ, ਹਨਾ, ਤਾਂ ਉਹਨਾਂ ਨੂੰ ਭਾਰਤ ਸਰਕਾਰ ਨੇ ਕੀ ਕੀਤਾ, 15,000 ਤੱਕ ਦੀ ਸਬਸਿਡੀ ਦਿੱਤੀ ਹੈ ਵੀ ਅਸੀਂ ਤੁਹਾਨੂੰ 15,000 ਦਾ ਇੱਕ ਅਮਾਉਂਟ ਦਿੰਦੇ ਆ, ਤੁਸੀਂ ਟੂਲਸ ਲਓ। ਠੀਕ ਹੈ। ਉਸ ਤੋਂ ਇਲਾਵਾ ਤੁਹਾਨੂੰ 1 ਲੱਖ ਤੋਂ 2 ਲੱਖ ਤੱਕ ਦਾ ਲੋਨ ਵੀ ਪ੍ਰੋਵਾਈਡ ਕਰਦੇ ਆ, ਤਾਂ ਕਿ ਉਹ ਜਿਹੜੇ ਹੈਗੇ ਅਪਗ੍ਰੇਡ ਕਰ ਸਕਣ, ਉਹ ਕੋਈ ਬੈਨੀਫਿਟ ਲੈ ਸਕਣ। ਤਾਂ PM Vishwakarma ਦੇ ਤਹਿਤ ਭਾਰਤ ਸਰਕਾਰ ਇਹ ਜਿਹੜੇ ਬੈਨੀਫਿਟ ਹੈਗੇ ਆ, ਉਹ ਦੇ ਰਹੀ ਹੈ। ਤੇ ਸਕੀਮਾਂ ਬਹੁਤ ਨੇ। ਤੁਸੀਂ ਇਹ ਲਗਾ ਕੇ ਚੱਲੋ ਵੀ ਮਿਨਿਸਟਰੀ ਆਫ MSME ਕੋਲ 14 ਤੋਂ 15 ਸਕੀਮਾਂ ਨੇ। ਤਾਂ ਮੈਂ ਵਿਊਅਰਸ ਨੂੰ ਇਹੀ ਕਹਾਂਗਾ ਕਿ ਅੱਜ ਕੱਲ ਆਪਣੇ ਕੋਲ ਮੋਬਾਈਲ ਸਭ ਕੋਲ ਹੈ। ਤੁਸੀਂ ਕੀ ਕਰਨਾ ਹੈ, ਆਪਣੇ ਮੋਬਾਈਲ ਦੇ ਵਿੱਚ ਮਾਈ MSME app download ਕਰ ਲਓ। ਮਾਈ MSME। ਤੇ ਮਾਈ MSME app ਜਦੋਂ ਤੁਸੀਂ ਡਾਊਨਲੋਡ ਕਰੋਗੇ, ਬਹੁਤ ਵਧੀਆ ਐਪ ਹੈ, ਹਰ ਸਕੀਮ ਦੀ ਜਾਣਕਾਰੀ ਉਸ ਐਪ ਦੇ ਅੰਦਰ ਹੈ। ਚਾਹੇ ਤੁਸੀਂ ਐਗਜ਼ੀਬਿਸ਼ਨ ਦੀ ਸਬਸਿਡੀ ਲੈਣੀ ਹੈ, ਕੋਈ ਨਵਾਂ ਯੂਨਿਟ ਲਾਣਾ ਹੈ, ਕੋਈ ਫੋਰਨ ਟਰੈਵਲ ਕਰਨਾ ਹੈ, ਐਗਜ਼ੀਬਿਸ਼ਨ ਸਬਸਿਡੀ ਲੈਣੀ ਹੈ, ਕੋਈ ਤੁਸੀਂ ਕਲਸਟਰ ਡਿਵੈਲਪਮੈਂਟ ਕਰਨੀ ਹੈ, ਐਨੀ ਕਾਈਂਡ ਆਫ ਸਕੀਮ, ਉਹ ਤੁਹਾਨੂੰ ਮਾਈ MSME app ਦੇ ਉੱਤੇ ਜਿਹੜੀ ਹੈਗੀ ਹੈ ਉਹ ਮਿਲ ਜਾਏਗੀ।
ਇੱਕ ਅਖੀਰ ਤੇ ਆਪਾਂ ਸਾਰੀ MSME ਬਾਰੇ ਗੱਲ ਕੀਤੀ, ਜਿਸ ਤਰੀਕੇ ਨਾਲ ਬੰਦੇ ਨੇ ਅਪਰੋਚ ਕਿਵੇਂ ਕਰਨੀ ਆ, ਕਿਵੇਂ ਉਹ ਅਪਲਾਈ ਕਰਨਾ ਹੈ, ਪਰ ਲਾਸਟ ਤੇ ਆ ਕੇ ਜਦੋਂ ਸਾਰਾ ਕੁਝ ਤਿਆਰ ਹੋ ਜਾਂਦਾ ਨਾ, ਬੈਂਕ ਤੇ ਆ ਕੇ ਪ੍ਰੋਬਲਮ ਅੜ ਜਾਂਦੀ ਹੈ।
ਜੀ ਜੀ
ਬੈਂਕ ਦੀਆਂ ਬਹੁਤ ਸਾਰੀਆਂ ਲਿਮਟਸ ਹੁੰਦੀਆਂ ਨੇ, ਬਹੁਤ ਸਾਰੀਆਂ ਕੰਡੀਸ਼ਨਸ ਹੁੰਦੀਆਂ ਨੇ, ਲੋਨ ਅਪਰੂਵਲ ਨਹੀਂ ਹੁੰਦਾ, ਉੱਥੇ ਆ ਕੇ ਪ੍ਰੋਬਲਮ ਆਉਂਦੀ ਆ।
ਜੀ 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 ਦੇਖੋ ਸਰ, ਇਹ ਬਿਲਕੁਲ ਤੁਹਾਡੀ ਗੱਲ ਸਹੀ ਹੈ ਵੀ ਜਦੋਂ ਆਪਾਂ ਇੱਕ ਮਾਈਕਰੋ ਯੂਨਿਟ ਜਾਂ ਸਮਾਲ ਯੂਨਿਟ ਬੈਂਕ ਕੋਲ ਜਾਂਦਾ ਤਾਂ ਕਈ ਕੰਡੀਸ਼ਨਸ ਉਹਨਾਂ ਦੀਆਂ ਹੈਗੀਆਂ ਨੇ। ਤੇ ਸਕੀਮਾਂ ਦੀ ਗੱਲ ਕਰੀਏ, ਭਾਰਤ ਸਰਕਾਰ ਵੱਲੋਂ, RBI ਵੱਲੋਂ ਦੋ ਸਕੀਮਾਂ ਬੈਂਕਾਂ ਨੂੰ ਦਿੱਤੀਆਂ ਗਈਆਂ ਨੇ। ਪਹਿਲੀ ਸਕੀਮ ਹੈਗੀ ਹੈ ਮੁਦਰਾ ਸਕੀਮ। ਐਕਚੁਅਲੀ ਕੀ ਹੈ, ਜਦੋਂ ਸਾਨੂੰ ਸਕੀਮ ਦੀ ਨੌਲੇਜ ਨਹੀਂ ਹੁੰਦੀ ਤਾਂ ਅਸੀਂ ਬੈਂਕ ਨਾਲ ਜਾ ਕੇ ਗੱਲ ਵੀ ਨਹੀਂ ਕਰ ਪਾਉਂਦੇ, ਕਿਉਂਕਿ ਹੋ ਸਕਦਾ ਬੈਂਕਰ ਤੁਹਾਨੂੰ ਨਹੀਂ ਦੱਸ ਰਹੇ। ਤਾਂ ਤੁਸੀਂ ਇਹ ਦੱਸ ਸਕਦੇ ਹੋ ਕਿ ਮੁਦਰਾ ਸਕੀਮ ਦੇ ਅੰਦਰ 20 ਲੱਖ ਤੱਕ ਦਾ ਲੋਨ ਵਿਦਆਊਟ ਸਿਕਿਉਰਿਟੀ ਤੁਹਾਨੂੰ ਭਾਰਤ ਸਰਕਾਰ ਬੈਂਕ ਵੱਲੋਂ ਦਿੱਤਾ ਜਾਂਦਾ ਹੈ। ਤੇ ਮੁਦਰਾ ਲੋਨ 20 ਲੱਖ ਤੱਕ ਵਿਦਆਊਟ ਸਿਕਿਉਰਿਟੀ ਹੈ। ਉਸ ਤੋਂ ਉੱਪਰ ਵੀ ਇੱਕ ਸਕੀਮ ਹੈਗੀ ਹੈ ਜਿਹਦਾ ਨਾਮ ਹੈ CGTMSE, ਜਿਹੜੀ ਅਸੀਂ ਕਹਿੰਦੇ ਹਾਂ Credit Guarantee Trust Fund for MSE Small Industries ਦੀ, ਉਹ 5 ਕਰੋੜ ਤੱਕ ਹੈ ਵੀ ਤੁਹਾਨੂੰ ਵਿਦਆਊਟ ਸਿਕਿਉਰਿਟੀ ਲੋਨ ਲੈਣਗੇ। ਹੁਣ ਆਪਾਂ ਤੁਹਾਡੀ ਗੱਲ ਤੇ ਆਈਏ ਵੀ ਜਦੋਂ ਕੋਈ ਇੰਡਸਟਰੀ ਜਾ ਰਹੀ ਹੈ ਜਾਂ ਜੋ ਪਰਸਨ ਜਾ ਰਿਹਾ, ਬੈਂਕ ਨਹੀਂ ਦੇ ਰਿਹਾ। ਐਕਚੁਅਲ ਬੈਂਕ ਦੇ ਬਹੁਤ ਸਾਰੇ ਪੈਰਾਮੀਟਰਸ ਨੇ।
ਸਭ ਤੋਂ ਪਹਿਲਾਂ ਆਪਾਂ ਜਦੋਂ ਵੀ ਕੋਈ ਪ੍ਰਪੋਜ਼ਲ ਬਣਾਈਏ, ਆਪਾਂ ਉਹਨਾਂ ਪੈਰਾਮੀਟਰਸ ਬਾਰੇ ਜਾਣਕਾਰੀ ਲਈਏ। ਦੇਖੋ, ਜਦੋਂ ਬੈਂਕ ਤੁਹਾਨੂੰ ਵਿਦਆਊਟ ਸਿਕਿਉਰਿਟੀ ਲੋਨ ਦਿੰਦਾ ਹੈ ਤਾਂ ਤੁਸੀਂ ਵੀ ਸਮਝ ਸਕਦੇ ਹੋ ਕਿ ਉਹ ਇੱਕ ਉਹਦੀ ਰੈਪੂਟੇਸ਼ਨ ਕਹਿ ਲਓ ਜਾਂ ਉਹਦਾ ਇੱਕ ਪੈਸਾ ਸਟੇਕ ਤੇ ਹੈਗਾ। ਤਾਂ ਬਹੁਤ ਸਾਰੀ ਛੋਟੀ ਛੋਟੀ ਚੀਜ਼ਾਂ ਨੇ ਵੀ ਤੁਸੀਂ ਪ੍ਰੋਜੈਕਟ ਰਿਪੋਰਟ ਕਿੱਦਾਂ ਬਣਾਈ, ਠੀਕ ਹੈ ਜੀ, ਤੁਹਾਡਾ ਪੈਨ ਕਾਰਡ ਹੈ ਤਾਂ ਤੁਹਾਡਾ ਸਿਬਲ 'ਚ ਤਾਂ ਨਹੀਂ ਕੋਈ ਪ੍ਰੋਬਲਮ ਹੈਗੀ, ਠੀਕ ਹੈ ਜੀ, ਤੁਹਾਨੂੰ ਉਸ ਇੰਡਸਟਰੀ ਦੀ ਨੌਲੇਜ ਕਿੰਨੀ ਹੈ। ਅਗਰ ਤੁਸੀਂ ਫੂਡ ਇੰਡਸਟਰੀ ਲਾ ਰਹੇ ਹੋ ਤਾਂ ਤੁਹਾਡਾ ਬੈਕਗ੍ਰਾਉਂਡ ਕੋਈ ਫੂਡ ਤੋਂ ਹੈ, ਤੁਹਾਨੂੰ ਫੂਡ ਦੇ ਬੇਸਿਕ ਡਾਇਨਾਮਿਕਸ ਪਤਾ ਨੇ, ਠੀਕ ਹੈ ਜੀ। Then ਤੁਹਾਨੂੰ ਇਹ ਪਤਾ ਹੈ ਕਿ ਅਗਰ ਤੁਸੀਂ ਕੱਲ੍ਹ ਨੂੰ ਇੰਡਸਟਰੀ ਚਲਾਉਂਗੇ, ਇੰਡਸਟਰੀ 'ਚ ਕੰਪਲਾਈਂਸਸ ਕੀ ਰਿਕੁਆਇਰਡ ਨੇ, ਕਿਉਂਕਿ ਜਦੋਂ ਬੈਂਕਰ ਤੁਹਾਨੂੰ ਐਨਾਲਾਈਜ਼ ਕਰਦਾ, ਉਹ ਸਾਰੇ ਪੈਰਾਮੀਟਰਸ ਦੇਖਦਾ, because ਉਹਨੂੰ ਹੁੰਦਾ ਕਿ ਅਗਰ ਮੈਂ ਇਸ ਪਰਸਨ ਤੇ ਇਨਵੈਸਟ ਕਰ ਰਿਹਾ ਤਾਂ ਕੱਲ੍ਹ ਨੂੰ ਇਹ ਉਸ ਇੰਡਸਟਰੀ ਨੂੰ ਚਲਾ ਪਾਏਗਾ। ਤਾਂ ਅਸੀਂ ਇਹੀ ਸੁਜੈਸਟ ਕਰਦੇ ਹਾਂ, ਬਿਫੋਰ ਮੂਵਿੰਗ ਟੂ ਬੈਂਕ ਤੁਸੀਂ ਇਹ ਸਾਰੇ ਪੈਰਾਮੀਟਰਸ ਦੀ ਨੌਲੇਜ ਲੈਣੀ ਹੈ, ਕੰਪਲਾਈਂਸਸ ਦੀ, ਪ੍ਰੋਜੈਕਟ ਰਿਪੋਰਟ ਕਿੱਦਾਂ ਬਣਨੀ ਹੈ, ਸਾਨੂੰ ਕਿੰਨਾ ਫਾਈਨੈਂਸ ਚਾਹੀਦਾ ਹੋਏਗਾ, ਉਸ ਇੰਡਸਟਰੀ ਦੇ ਮੇਜਰ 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 ਜਿਹੜੀ ਇਨੀਸ਼ੀਅਲ ਰਿਕੁਆਇਰਮੈਂਟਸ ਨੇ ਉਹ ਕੀ ਨੇ, GST ਉਹਦੇ ਤੇ ਕਿੰਨਾ ਲੱਗਦਾ ਹੈ। ਤਾਂ ਅਗਰ ਤੁਹਾਡੇ ਕੋਲ ਉਹ ਥੋਰੋ ਨੌਲੇਜ ਹੈਗੀ ਹੈ ਤਾਂ ਡੈਫੀਨੇਟਲੀ ਤੁਸੀਂ ਬੈਂਕਰ ਨੂੰ ਕਨਵਿੰਸ ਕਰ ਸਕਦੇ ਹੋ, ਕਿਉਂਕਿ ਬੈਂਕਰਸ ਨੂੰ ਵੀ ਕਿਹਾ ਗਿਆ ਹੈ ਕਿ ਤੁਸੀਂ ਇਹਨਾਂ ਸਕੀਮਸ ਦੇ ਅੰਡਰ ਲੋਨ ਕਰੋ। ਤੇ ਜਿੱਥੇ ਜਿੱਥੇ ਉਹ ਸਾਰੀ ਇਨਫੋਰਮੇਸ਼ਨ ਫੁੱਲਫਿਲ ਹੁੰਦੀ ਹੈ, ਉੱਥੇ ਬੈਂਕਸ 100% ਸਪੋਰਟ ਕਰਦੇ ਆ।
ਅਮਰਤ ਜੀ, ਮੈਂ ਆਪਣੇ ਤਰਫੋਂ ਕੋਸ਼ਿਸ਼ ਕੀਤੀ ਹੈ ਵੀ ਉਹ ਹਰ ਇੱਕ ਗੱਲ ਜਿਹੜੀ ਹੈਗੀ ਆ ਸਵਾਲ ਦੇ ਜ਼ਰੀਏ ਤੁਹਾਡੇ ਤੋਂ ਜਾਣ ਸਕਾਂ, ਪਰ ਫਿਰ ਵੀ ਅਖੀਰ ਤੇ MSME ਬਾਰੇ ਜਾਂ ਉਦਯੋਗ ਬਾਰੇ, ਲਘੂ ਉਦਯੋਗ ਬਾਰੇ ਜਾਂ ਮਾਈਕਰੋ ਉਦਯੋਗ ਬਾਰੇ ਕੁਝ ਵੀ ਰਹਿ ਗਿਆ ਮੇਰੇ ਤੋਂ ਪੁੱਛਣ ਤੋਂ, ਤੁਸੀਂ ਸਾਂਝਾ ਕਰ ਸਕਦੇ ਹੋ?
ਸਰ, ਮੈਂ ਇਹਦੇ ਵਿੱਚ ਇੱਕ ਸਾਂਝਾ ਕਰਾਂਗਾ। ਸਾਡੀ ਇੱਕ ਆਰਗੇਨਾਈਜੇਸ਼ਨ ਹੈ ਜਿਹਦਾ ਨਾਮ ਹੈ YBLF, Young Business Leader Forum, ਜਿਹਦੇ ਵਿੱਚ ਸਾਰੇ ਯੰਗ ਬਿਜ਼ਨੈਸਸ ਨੇ, ਬਿਲੋ 40 ਦੀ ਏਜ ਦੇ ਯੰਗ ਐਂਟਰਪ੍ਰੀਨਿਓਰਸ ਨੇ, ਉਹਨਾਂ ਨੇ ਮਿਲ ਕੇ ਇਹ ਸੰਸਥਾ ਬਣਾਈ ਹੈ। ਉਹਨਾਂ ਦਾ ਪਹਿਲਾ ਤੇ ਫੋਰਮੋਸਟ ਆਬਜੈਕਟਿਵ ਕੀ ਹੈ ਕਿ ਜਿਹੜਾ ਬੱਚਾ ਅੱਜ ਦੀ ਡੇਟ 'ਚ ਫੋਰਨ ਜਾ ਰਿਹਾ ਹੈ, ਆਪਾਂ ਦੇਖ ਰਹੇ ਹਾਂ ਵੀ ਇੱਥੇ ਮਾਈਗ੍ਰੇਸ਼ਨ ਬਹੁਤ ਹੈ ਆਪਣੇ ਪੰਜਾਬ 'ਚ, ਹਰ ਬੰਦਾ ਕਹਿੰਦਾ ਕੈਨੇਡਾ ਜਾਣਾ, US ਜਾਣਾ। ਤਾਂ ਉਹ YBLF ਕੀ ਕਰਦਾ ਹੈ? ਉਹ ਆ ਕੇ ਕਾਲਜਸ ਦੇ ਅੰਦਰ ਸਟੂਡੈਂਟਸ ਨੂੰ ਮੈਂਟਰਿੰਗ ਕਰਦਾ ਹੈ ਕਿ ਤੁਸੀਂ ਇਹ ਨਾ ਸੋਚੋ ਵੀ ਫੋਰਨ ਜਾ ਕੇ ਹੀ ਆਪਾਂ ਸਕਸੈਸ ਹੋ ਸਕਦੇ ਹਾਂ। ਆਪਣੇ ਕੋਲ ਪੰਜਾਬ ਦੇ ਵਿੱਚ ਲੁਧਿਆਣਾ ਹੱਬ ਹੈ, there are other multiple companies ਜਾਂ ਇਦਾਂ ਦੇ ਹਬਸ ਨੇ ਜਿੱਥੇ ਆਪਾਂ ਜੌਬ ਕਰ ਸਕਦੇ ਹਾਂ। ਕਈ ਵਾਰ ਕੀ ਹੁੰਦਾ ਕਿ ਸਟੂਡੈਂਟ ਨੂੰ ਜਾਂ ਜਿਹੜਾ ਕਹਿ ਲਓ ਕੈਂਡੀਡੇਟ ਆ, ਉਹਨੂੰ ਪਤਾ ਹੀ ਨਹੀਂ ਹੁੰਦਾ ਵੀ ਕੀ ਓਪਰਚੁਨਿਟੀਜ਼ ਨੇ। ਤਾਂ YBLF ਉੱਥੇ ਜਾ ਕੇ ਇਦਾਂ ਦੇ ਜਿਹੜੇ ਹੈਗੇ ਆ ਸੈਮੀਨਾਰਸ ਕੰਡਕਟ ਕਰਦਾ, ਜਿਹਦੇ ਨਾਲ ਕਿ ਇੰਡਸਟਰੀ ਨੂੰ ਔਰ ਜਿਹੜਾ ਸਟੂਡੈਂਟ ਆ ਉਹਨੂੰ ਕਲੈਰਿਟੀ ਹੋਵੇ। ਸੈਕਿੰਡ, YBLF ਦਾ ਇੱਕ ਹੋਰ ਆਬਜੈਕਟਿਵ ਹੈ ਕਿ ਇੰਡਸਟਰੀ ਤੇ ਇੰਸਟੀਚਿਊਟ ਦਾ ਇੱਕ ਗੈਪ ਹੈ। ਯੂਨੀਵਰਸਿਟੀਜ਼ ਆਪਣਾ ਸਿਲੇਬਸ ਪੜ੍ਹਾ ਰਹੀਆਂ ਨੇ, ਆਪਣੀ ਸਟੱਡੀ ਕਰਾ ਰਹੀਆਂ ਨੇ, ਬਟ ਜਦੋਂ ਬੱਚਾ ਕਹਿ ਰਹੇ ਹੋ ਕਿ ਉਹ ਲੈ ਕੇ ਨਿਕਲਦਾ ਡਿਗਰੀ, ਉਹ ਰੈਡੀ ਨਹੀਂ ਹੁੰਦਾ ਇੰਡਸਟਰੀ ਲਈ। ਇੰਡਸਟਰੀ ਉਹਦੇ ਇੰਟਰਵਿਊ ਲੈਂਦੀ ਆ ਤਾਂ ਉਹਨੂੰ ਲੱਗਦਾ ਕਿ ਹਲੇ ਤਾਂ ਯਾਰ ਇਸ ਬੰਦੇ ਤੇ ਬਹੁਤ ਮਿਹਨਤ ਕਰਨ ਵਾਲੀ ਹੈ। ਤਾਂ YBLF ਕੀ ਕਰਦਾ? ਇਦਾਂ ਦੀਆਂ ਟ੍ਰੇਨਿੰਗ ਸੈਸ਼ਨਸ ਕਰਾਉਂਦਾ ਕਿ ਇੰਟਰਵਿਊ ਕਿੱਦਾਂ ਦੇਣੀ ਹੈ, ਠੀਕ ਹੈ ਜੀ, ਸਕਿੱਲਸ ਕਿੱਦਾਂ ਇੰਪਰੂਵ ਕਰਨੀ ਹੈ, ਤਾਂ ਕਿ ਤੁਸੀਂ ਇੰਡਸਟਰੀ ਲਈ ਰੈਡੀ ਹੋ ਕੇ ਜਾਓ।
ਤਾਂ ਜਿਹੜਾ under the banner of CICU YBLF ਇਹ ਐਕਟੀਵਿਟੀਜ਼ ਕਰ ਰਿਹਾ, ਤੇ ਅਸੀਂ ਆਉਣ ਵਾਲੇ ਟਾਈਮ 'ਚ ਵੀ ਇਹ ਸੋਚ ਰਹੇ ਹਾਂ ਕਿ ਅਸੀਂ ਮੈਕਸਿਮਮ ਕਾਲਜਸ ਤੱਕ ਜਾਈਏ, ਸਕੂਲਸ, ਕਾਲਜਸ ਔਰ ਡਿਫਰੈਂਟ ਯੂਨੀਵਰਸਿਟੀਜ਼ ਤੱਕ। ਅਸੀਂ ਪਿੱਛੇ ਬਹੁਤ ਵੱਡਾ ਇੱਕ ਕਨਕਲੇਵ ਵੀ ਕਰਾਇਆ, ਜਿਹਦੇ ਵਿੱਚ ਅਸੀਂ ਪੂਰੇ ਪੰਜਾਬ ਦੀ ਯੂਨੀਵਰਸਿਟੀਜ਼ ਔਰ ਜਿਹਦੇ ਵਿੱਚ ਸੀਟੀ ਯੂਨੀਵਰਸਿਟੀ ਵੀ ਪਾਰਟ ਸੀ, ਯੂਨੀਵਰਸਿਟੀਜ਼ ਵਰਸਸ ਇੰਡਸਟਰੀ, ਇੱਕ ਇੱਦਾਂ ਦੀ ਡਿਬੇਟ, ਇੱਕ ਇੱਦਾਂ ਦੀ ਪੈਨਲ ਡਿਸਕਸ਼ਨ ਕਰਾਈ, ਜਿਹਦੇ ਵਿੱਚ ਨਿਕਲ ਕੇ ਆਇਆ ਕਿ ਐਕਚੁਅਲ ਗੈਪ ਕਿੱਥੇ ਹੈ। ਤਾਂ YBLF ਉਸ ਗੈਪ ਨੂੰ ਕਵਰ ਕਰਨ ਦੀ ਕੋਸ਼ਿਸ਼ ਕਰ ਰਿਹਾ। ਤੇ ਸਾਡੀ ਸੰਸਥਾ, ਜਿਹਦੇ ਵਿੱਚ ਮੈਂ ਡਾਇਰੈਕਟਰ ਹਾਂ, ਵਾਸਟ ਲਿੰਕਰ ਪ੍ਰਾਈਵੇਟ ਲਿਮਟਿਡ, ਸਾਡਾ ਕੰਮ ਕੀ ਹੈ ਜੀ? ਅਸੀਂ ਨੌਲੇਜ ਪਾਰਟਨਰਸ ਹਾਂ। ਅਸੀਂ ਕੀ ਕਰਦੇ ਆ, ਜਿੰਨੀ MSME units ਹੈ, ਉਹਨਾਂ ਨੂੰ ਸਭ ਤੋਂ ਪਹਿਲਾਂ ਤਾਂ ਸਕੀਮ ਦੀ ਨੌਲੇਜ ਦਿੰਦੇ ਆ। ਜਿੱਦਾਂ ਅੱਜ ਅਸੀਂ ਤੁਹਾਨੂੰ ਬੇਸਿਕ ਨੌਲੇਜ ਦਿੱਤੀ, ਕਿਹੜੀ ਸਕੀਮ ਹੈ, ਕਿੱਦਾਂ ਲੈਣੀ ਹੈ, ਕੀ ਪਰਸੈਂਟੇਜ ਹੈ। ਤਾਂ ਨੰਬਰ 2, ਉਸ ਸਕੀਮ ਨੂੰ ਲੈਣ ਲਈ ਅਸੀਂ ਹੈਂਡ ਹੋਲਡਿੰਗ ਸਪੋਰਟ ਵੀ ਦਿੰਦੇ ਹਾਂ। ਫੋਰ ਐਗਜ਼ਾਮਪਲ, ਕੋਈ ਪਰਸਨ ਕਹਿ ਰਿਹਾ ਕਿ ਮੈਂ ਐਗਜ਼ੀਬਿਸ਼ਨ ਜਾਣਾ, ਮੈਨੂੰ ਸਬਸਿਡੀ ਦੀ ਨੌਲੇਜ ਨਹੀਂ ਹੈ, ਜਾਂ ਮੇਰੀ ਕੋਈ ਪੇਮੈਂਟ ਮਾਰਕੀਟ ਸਟਕ ਹੋ ਗਈ ਹੈ, ਜਾਂ ਮੈਂ ਸਰਕਾਰ ਦੇ ਟੈਂਡਰ ਭਰਨੇ ਆ, ਤਾਂ ਸਾਡੇ ਕੁਝ ਡਿਫਰੈਂਟ ਸੈਕਟਰਸ ਨੇ ਜਿਹਦੇ ਵਿੱਚ ਅਸੀਂ ਸਪੋਰਟ ਕਰਦੇ ਹਾਂ, ਜਿਹਦੇ ਵਿੱਚੋਂ ਮੇਨ ਮੇਨ ਨੇ ਕਿ ਅਸੀਂ ਜੇ ਤੁਹਾਡੀ ਕੋਈ ਮਾਰਕੀਟ ਪੇਮੈਂਟ ਸਟਕ ਹੈ ਤਾਂ ਤੁਸੀਂ ਕਿੱਦਾਂ ਰਿਕਵਰ ਕਰ ਸਕਦੇ ਹੋ। ਤੁਸੀਂ ਭਾਰਤ ਸਰਕਾਰ ਦੇ ਵਿੱਚ ਰੇਲਵੇ ਦੇ, ਆਰਮੀ ਦੇ, ਡਿਫੈਂਸ ਦੇ ਟੈਂਡਰ ਭਰਨੇ ਆ, ਤਾਂ ਉਹ ਟੈਂਡਰਸ ਤੁਸੀਂ ਕਿੱਦਾਂ ਭਰ ਸਕਦੇ ਹੋ। ਠੀਕ ਹੈ ਜੀ। ਤੁਸੀਂ ਆਪਣੇ ਯੂਨਿਟ ਨੂੰ ਵਧੀਆ ਸਿਸਟਮੈਟਿਕ ਬਣਾਉਣਾ ਚਾਹੁੰਦੇ ਹੋ, ਤੁਸੀਂ ਉਹਦੇ 'ਚ ਕਿਹੜੀ ਸਰਟੀਫਿਕੇਸ਼ਨਾਂ ਲਾਓ ਜਿਹਦੇ ਅੰਦਰ ਤੁਹਾਡੀ ਪ੍ਰੋਡਕਸ਼ਨ ਵਧੇ, ਵੇਸਟੇਜ ਘਟੇ, ਉਹ ਕਿਹੜੀ ਕਿਹੜੀ ਸਰਟੀਫਿਕੇਸ਼ਨਸ ਨੂੰ ਤੁਸੀਂ ਕਰ ਸਕਦੇ ਹੋ। ਭਾਰਤ ਸਰਕਾਰ ਜਾਂ ਸਟੇਟ ਗਵਰਨਮੈਂਟ ਦੀ ਕਿਹੜੀਆਂ ਸਕੀਮਾਂ ਨੇ, ਉਹਦਾ ਤੁਸੀਂ ਕਿੱਦਾਂ ਫਾਇਦਾ ਲੈ ਸਕਦੇ ਹੋ। ਤਾਂ ਇਹ ਸਾਰੀ ਚੀਜ਼ਾਂ ਵਾਸਤੇ ਵਾਸਟ ਲਿੰਕਰ ਪ੍ਰਾਈਵੇਟ ਲਿਮਟਿਡ ਪਿਛਲੇ 10 ਸਾਲ ਤੋਂ, ਅਸੀਂ 2015 ਚ ਸਟਾਰਟ ਹੋਏ ਸੀਗੇ ਔਰ ਅੱਜ ਦੀ ਡੇਟ 'ਚ ਕਰੀਬਨ 2000 ਪਲੱਸ MSME ਨੂੰ ਅਸੀਂ ਬਹੁਤ ਸਾਰੀ ਸਕੀਮਾਂ ਦਾ ਫਾਇਦਾ ਕਰਵਾਇਆ ਔਰ ਸਟੇਟ ਔਰ ਸੈਂਟਰ ਗਵਰਨਮੈਂਟ ਦੀ ਜਿੰਨੀ ਵੀ ਅੱਛੀ ਬਾਡੀਜ਼ ਨੇ ਜਾਂ ਐਸੋਸੀਏਸ਼ਨ ਆ, ਉੱਥੋਂ ਅਸੀਂ ਅਵਾਰਡਡ ਆ। ਤੇ ਵਾਸਟ ਲਿੰਕਰ ਪ੍ਰਾਈਵੇਟ ਲਿਮਟਿਡ ਦੀ ਜਿਹੜੀ ਟੀਮ ਹੈ, ਉਹ ਕੋਸ਼ਿਸ਼ ਕਰ ਰਹੀ ਹੈ ਕਿ ਜਿਹੜਾ ਛੋਟਾ ਮਾਈਕਰੋ ਯੂਨਿਟ ਹੈ ਤੇ ਸਮਾਲ ਯੂਨਿਟ ਹੈ, ਉਹਨੂੰ ਕੋਈ ਨਾ ਕੋਈ ਸਰਕਾਰ ਦੀ ਸਕੀਮ ਦਾ ਫਾਇਦਾ ਮਿਲੇ। ਤੇ ਇਹੀ ਵਿਜ਼ਨ ਅਸੀਂ ਲੈ ਕੇ ਚੱਲ ਰਹੇ ਹਾਂ ਕਿ ਅੱਜ ਅਸੀਂ 2000 MSME ਕੀਤਾ ਹੈ, ਆਉਣ ਵਾਲੇ ਟਾਈਮ 'ਚ ਅਸੀਂ 5000 ਕਰੀਏ, 10,000 ਕਰੀਏ, because MSME sector ਦੇ ਅੰਦਰ ਬਹੁਤ ਵੱਡਾ ਪੋਟੈਂਸ਼ੀਅਲ ਹੈ।
ਜੀ ਅਮਰ ਜੀ, ਅੱਜ ਤੁਸੀਂ ਆਏ, ਬਹੁਤ ਅਹਿਮ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ ਔਰ ਮੈਨੂੰ ਉਮੀਦ ਹੈ ਕਿ ਸਾਡੇ ਦਰਸ਼ਕ, ਸਾਡੇ ਸਰੋਤੇ ਜ਼ਰੂਰ ਇਸ ਦਾ ਫਾਇਦਾ ਲੈਣਗੇ। ਬਹੁਤ ਸ਼ੁਕਰੀਆ, thank you.
ਧੰਨਵਾਦ ਜੀ, thank you.